ਜਿਸ ਬੱਚੇ ਨਾਲ ਤੁਹਾਨੂੰ ਮਿਲਾਵਾਂਗੇ, ਉਹ ਕੁਦਰਤ ਨੂੰ ਚੈਲੰਜ ਕਰ ਰਿਹਾ।
ਕਦੇ ਕਦੇ ਜਦੋਂ ਮੈਂ ਹਨਾ ਇਕੱਲਾ ਹੀ ਬੈਠਾ ਰਹਿਣਾ, ਉਦੋਂ ਇਹ ਗੱਲਾਂ ਆਈਆਂ ਯਾਦ ਆਈ ਜਾਂਦੀਆਂ ਗੀਆਂ, ਬਾਅਦ ਚੋਂ ਖੇਡਣ ਵਗ ਜਾਂਦਾ।
ਹੂੰ ਹੂੰ ਕਰ ਰਿਹਾ। ਛੋਟੀ ਜੀ ਉਮਰ ਹੈ, ਪਿਛਲੇ ਜਨਮ ਦੀ ਯਾਦ ਆ ਗਈ ਹੈ। ਪਿਛਲਾ ਜਨਮ ਕੀ ਸੀ ਉਹ ਸਭ ਯਾਦ ਹੈ।
ਉਦੋਂ ਪਹਿਲਾਂ ਪਹਿਲੀ ਵਾਰ
ਹੂੰ ਹੂੰ
ਉਦੋਂ ਮੇਰਾ ਭਰਾ ਆਇਆ ਸੀ
ਅੱਛਾ।
ਬਰਾਤ 'ਚ,
ਅੱਛਾ।
ਉਹਨੂੰ ਪਹਿਚਾਣਿਆ ਸੀ।
ਉਹ ਛੋਟੀ ਜਿਹੀ ਉਮਰ 'ਚ ਹੀ ਬੋਲਣ ਲੱਗ ਗਿਆ, ਦੱਸਣ ਲੱਗ ਗਿਆ ਉਹ ਹੱਡ ਬੀਤੀ ਜਿਹੜੀ ਉਸਨੇ ਪਿਛਲੇ ਜਨਮ ਦੇ ਵਿੱਚ ਉਸ ਨਾਲ ਬੀਤੀ ਸੀ। ਇਹ ਛੋਟਾ ਜਿਹਾ ਬੱਚਾ ਹੈ, ਕੁਦਰਤ ਨੂੰ ਚੈਲੰਜ ਕਰ ਰਿਹਾ ਹੈ, ਪੁਨਰ ਜਨਮ ਤੇ ਕੋਈ ਵਿਸ਼ਵਾਸ ਨਹੀਂ ਕਰਦਾ, ਪਰ ਅੱਜ ਸਾਹਮਣੇ ਜੋ ਬੱਚਾ ਬੈਠਾ ਹੈ ਉਹ ਪੁਨਰ ਜਨਮ ਦੀਆਂ ਗੱਲਾਂ ਦੱਸ ਰਿਹਾ।
ਇੱਕ ਸਾਲ ਦਾ ਹੋਇਆ, ਉਹ ਥੋੜ੍ਹੀ ਜ਼ਿਆਦਾ ਜਿੱਦ ਬਹਿਸ ਕਰਨ ਲੱਗ ਗਿਆ ਵੀ ਮੈਂ ਮੇਰੀ ਮਾਂ ਰੋਂਦੀ ਹੈਗੀ। ਮੈਂ ਵੀ ਕਿਆ ਕਰਾਂ ਵੀ ਤੇਰੀ ਮਾਂ ਇੱਥੇ ਆ, ਤੂੰ ਕਿਹਨੂੰ ਕਹੀ ਜਾਂਦਾ ਮਾਂ ਰੋਂਦੀ ਹੈਗੀ? ਕਿਆ ਕਰੇ, ਮਾਂ ਰੋਂਦੀ ਆ ਮੇਰੀ, ਮੈਂ ਜਾਣਾਗਾ।
ਮੇਰੇ ਮੰਮੀ ਡੈਡੀ, ਮੇਰਾ ਪਾਪਾ।
ਹੂੰ ਹੂੰ ਹੂੰ
ਦੁਬਾਰਾ ਫੇਰ ਨਾ ਦਿਲ ਖੜਿਆ, ਫੇਰ ਅਲਟਰਾਸਾਊਂਡ ਕਰਾਏ, ਪੰਜ ਛੇ ਅਲਟਰਾਸਾਊਂਡ ਕਰਾਈ ਮੈਂ।
ਅੱਛਾ, ਪੰਜਾਂ ਛੇਆਂ ਦੇ ਵਿੱਚ ਸੇਮ ਰਿਪੋਰਟ?
ਸੇਮ ਰਿਪੋਰਟ ਇੱਕੋ ਹੀ, ਅੰਗ ਪੈਰ ਹੈ ਨਹੀਂ ਸੀ ਬੱਚੇ ਦੇ।
ਅੱਛਾ, ਕਿ ਯਾਦ ਕਰਦੇ ਹੋ ਉਧਰ ਮਾਂ ਨੂੰ?
ਉੱਧਰ ਤਾਂ ਬਾਹਲਾ ਕਰਦਾ,
ਅੱਛਾ, ਉਰੇ ਉਰੇ ਫਿਰ ਜੀ ਲੱਗਦਾ ਘਰੇ?
ਉਰੇ ਤਾਂ ਘੱਟ ਹੀ ਲੱਗਦਾ ਜੀ।
ਕਰਕੇ ਬੱਚਾ ਨਹੀਂ ਜਾ ਰਿਹਾ ਵੀ ਕਿੱਥੇ ਕਿੱਥੇ ਨਾ, ਵੀ ਫਟਾਫਟ ਤੁਸੀਂ ਘਰੇ ਆਓ। ਉਹ ਹਰਕਤਾਂ ਤੋਂ ਪਹਿਲਾਂ ਹੀ ਡਰ ਲੱਗਦਾ ਸਾਨੂੰ।
ਹੂੰ ਹੂੰ
ਜਦੋਂ ਮੈਂ ਆਇਆ, ਵਿਚਾਲੇ ਬਿਠਾ ਰੱਖਿਆ, ਇਹ ਮੂਵੀ ਬਣਾਈ ਜਾਣੇ ਦੀ।
ਕਿਵੇਂ ਹੋਈ ਸੀ, ਕਿਵੇਂ ਹੋਈ ਸੀ ਮੌਤ ਉਦੋਂ?
ਮੇਰੇ ਚਾਚੇ ਨੇ ਮਾਰਤਾ ਸੀ,
ਕਿਵੇਂ ਕੀ ਕੀਤਾ ਸੀਗਾ ਮਾਰਨ ਵਾਸਤੇ?
ਪਾਣੀ ਦੀ ਵਾਰੀ ਪਿੱਛੇ ਮਾਰਤਾ ਸੀ
ਕੀ ਮਾਰਿਆ ਸੀਗਾ, ਕਿਸ ਚੀਜ਼ ਨਾਲ ਮਾਰਿਆ ਸੀ?
ਪਿਸਤੌਲ ਨਾਲ।
ਹੈ?
ਯਾਰ ਇਹ ਤਾਂ ਜਨਮ ਕਹਿੰਦਾ ਤਾਂ ਦੁਬਾਰੇ ਹੋਇਆ ਵੀ ਬੱਚਾ ਸਹੀ ਬੋਲਦਾ ਕਹਿੰਦਾ ਇਹ।
ਅੱਛਾ।
ਆਪਾਂ ਸੀਗਾ ਟੈਂਕੀ ਉੱਤੋਂ ਲੰਮਕਿਆ ਇੱਕ ਪਾਸੇ ਦੀ, ਉਤਰ ਕੇ ਭੱਜ ਲਿਆ ਬਸ।
ਹੂੰ
ਮੈਂ ਮਗਰ ਹਾਕਾਂ ਮਾਰਾਂ ਵੀ ਬੇਟਾ ਖੜ ਜਾ ਤੂੰ, ਆਪਾਂ ਚੱਲਦੇ ਆਂ।
ਅੱਛਾ।
ਗੱਡੀ ਖੜੀ ਸੀ ਸਾਹਮਣੇ, ਗੱਡੀ ਦੇ ਉੱਪਰ ਦੀ ਖਾ ਕੇ ਗੇੜਾ ਜਾ ਕੇ ਆਪਣੀ ਮਾਂ ਨੂੰ ਚਿੰਬੜ ਗਿਆ।
ਹੂੰ ਹੂੰ ਕੀ ਕਰਨਾ ਵਧੀਆ ਲੱਗਦਾ
ਪੂਰਾ ਵਧੀਆ ਲੱਗਦਾ, ਵਧੀਆ ਲੱਗਦਾ ਖੇਤੀ ਕਰਨਾ।
ਹੈ? ਸਤਿ ਸ੍ਰੀ ਅਕਾਲ ਦੋਸਤੋ, ਫੁੱਲ ਆਫ ਪੋਜ਼ਿਟਿਵਿਟੀ ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਅਕਸਰ ਕੁਝ ਕਹਾਣੀਆਂ ਦਿਲ ਨੂੰ ਛੂ ਜਾਂਦੀਆਂ ਨੇ, ਪਰ ਅੱਜ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਲੱਗੇ ਆ, ਤੁਹਾਡੇ ਰੂਬਰੂ ਕਰਨ ਲੱਗੇ ਆ, ਉਹ ਦਿਲ ਨੂੰ ਵੀ ਛੂਏਗੀ ਤੇ ਇੱਕ ਹੈਰਾਨੀਜਨਕ ਗੱਲਾਂ ਵੀ ਜਿਹੜੀਆਂ ਹੋਣਗੀਆਂ, ਕਿਉਂਕਿ ਕਹਿੰਦੇ ਵੀ ਕੁਦਰਤ ਅਨਮੋਲ ਹੈ, ਕੁਦਰਤ ਨੂੰ ਕਦੇ ਬਦਲਿਆ ਨਹੀਂ ਜਾ ਸਕਦਾ। ਪਰ ਅੱਜ ਜੋ ਕਹਾਣੀ ਤੁਹਾਨੂੰ ਸੁਣਾਵਾਂਗੇ, ਜਿਸ ਬੱਚੇ ਨਾਲ ਤੁਹਾਨੂੰ ਮਿਲਾਵਾਂਗੇ, ਉਹ ਕੁਦਰਤ ਨੂੰ ਚੈਲੰਜ ਕਰ ਰਿਹਾ। ਕੁਦਰਤ ਨੂੰ ਚੈਲੰਜ ਕਿੱਦਾਂ ਕਰ ਰਿਹਾ? ਛੋਟੀ ਜਿਹੀ ਉਮਰ ਹੈ, ਪਿਛਲੇ ਜਨਮ ਦੀ ਯਾਦ ਆ ਗਈ ਹੈ, ਪਿਛਲਾ ਜਨਮ ਕੀ ਸੀ ਉਹ ਸਭ ਯਾਦ ਹੈ। ਤੇ ਮਿਲਵਾਉਂਦੇ ਆ, ਬਹੁਤਾ ਜਿਹੜਾ ਤੁਹਾਡਾ ਇੰਤਜ਼ਾਰ ਨਹੀਂ ਕਰਾਵਾਂਗੇ, ਵੀਡੀਓ ਦੇ ਅੰਤ ਤੱਕ ਜੁੜੇ ਰਹੋ। ਤੇ ਕੁਝ ਕਹਾਣੀਆਂ ਵੀ ਨੇ ਜਿਹੜੀਆਂ ਉਸ ਦੇ ਨਾਲ ਜਿਹੜਾ ਹੈਪਨਿੰਗ ਹੋਈ ਹੈ ਉਹ ਵੀ ਉਹ ਦੱਸ ਰਿਹਾ। ਸਾਰੀ ਜਾਣਕਾਰੀ ਲਵਾਂਗੇ। ਪਿੰਡ ਜੋਗੇ ਦੇ ਵਿੱਚ ਰਹਿੰਦਾ ਇਹ ਪਰਿਵਾਰ, ਬਾਪ ਮਕੈਨਿਕ ਦਾ ਕੰਮ ਕਰਦਾ ਹੈ ਤੇ ਛੋਟਾ ਜਿਹਾ ਬੱਚਾ ਹੈ, ਉਹ ਛੋਟੀ ਜਿਹੀ ਉਮਰ 'ਚ ਹੀ ਬੋਲਣ ਲੱਗ ਗਿਆ, ਦੱਸਣ ਲੱਗ ਗਿਆ ਉਹ ਹੱਡ ਬੀਤੀ ਜਿਹੜੀ ਉਸ ਨੇ ਪਿਛਲੇ ਜਨਮ ਦੇ ਵਿੱਚ ਉਸ ਨਾਲ ਬੀਤੀ ਸੀ, ਕੀ ਹੋਇਆ ਸੀ, ਉਹ ਸਾਰੀ ਜਾਣਕਾਰੀ ਲੈਂਦੇ ਆ। ਸਾਡੇ ਨਾਲ ਦੋਵੇਂ ਅ, ਪਿਓ ਪੁੱਤ ਮੌਜੂਦ ਨੇ। ਅ, ਕੀ ਨਾਮ?
ਬੱਗਾ ਸਿੰਘ ਜੀ।
ਬੱਗਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕਦੋਂ ਤੋਂ ਮਤਲਬ ਧਿਆਨ ਚ ਆਇਆ ਵੀ ਇਹਦਾ ਪੁਨਰ ਜਨਮ ਹੈ, ਕਿਵੇਂ ਪਤਾ ਲੱਗਿਆ ਸੀ?
ਧਿਆਨ ਚ ਰਹੀ ਕੁਛ ਤਾਂ ਇਹ ਛੋਟਾ ਰਿਹਾੜ ਜ਼ਿਆਦਾ ਕਰਦਾ ਸੀਗਾ, ਕੁਛ ਇੱਕੋ ਹੀ ਗੱਲ ਰੱਖਦਾ ਸੀ, ਮੇਰੀ ਮੰਮੀ ਰੋਂਦੀ ਆ।
ਅੱਛਾ।
ਮੇਰੀ ਮੰਮੀ ਰੋਂਦੀ ਆ। ਮੈਂ ਕਹਿੰਦਾ ਵੀ ਐਂ ਕਰਕੇ ਤੇਰੀ ਮਾਂ ਤਾਂ ਵੀ ਤੇਰੇ ਲਵੇ ਬੈਠੀ ਹੈਗੀ, ਵੀ ਤੂੰ ਕਿਹਨੂੰ ਕਹੀ ਜਾਂਦਾ। ਫਿਰ ਪੈ ਜਾਣਾ, ਫਿਰ ਲੱਗ ਜਾਣਾ। ਜਦੋਂ ਵੀ ਕੋਈ ਮਾੜੀ ਮੋਟੀ ਉਹ ਕਰਨੀ, ਉਰੀ ਕਹਿਣਾ ਮੇਰੀ ਮੰਮੀ ਰੋਂਦੀ ਆ। ਹੌਲੀ ਹੌਲੀ ਕਰਦੇ ਕਰਾਉਂਦੇ ਮੈਂ ਮੰਮ- ਮੇਰੀ ਮੰਮੀ ਕੋਲੇ ਜਾਣਾ ਗਾ, ਇਹ ਲੋਟ ਤੇ ਬੋਲਣ ਲੱਗ ਗਿਆ। ਅਲਮ ਕਹੋ ਵੀ ਉਹ ਤਿੰਨ ਕੁ ਸਾਲ ਦਾ ਹੋਇਆ, ਉਦੋਂ ਥੋੜ੍ਹੀ ਜ਼ਿਆਦਾ ਜਿੱਦ ਬਹਿਸ ਕਰਨ ਲੱਗ ਗਿਆ ਵੀ ਮੈਂ ਮੇਰੀ ਮਾਂ ਰੋਂਦੀ ਹੈਗੀ। ਮੈਂ ਵੀ ਕਿਆ ਕਰਾਂ ਵੀ ਤੇਰੀ ਮਾਂ ਇੱਥੇ ਆ, ਤੂੰ ਕਿਹਨੂੰ ਕਹੀ ਜਾਂਦਾ ਮਾਂ ਰੋਂਦੀ ਹੈਗੀ। ਕਿਆ ਕਰੇ ਮਾਂ ਰੋਂਦੀ ਆ ਮੇਰੀ, ਮੈਂ ਜਾਣਾ ਗਾ। ਜਦੋਂ ਜਾਣਾ ਮੈਂ ਕਿੱਥੇ ਜਾਣਾ ਤੈਂ, ਉਹ ਨਾ ਦੱਸਿਆ ਕਰੇ, ਬਸ ਸਮਝ ਨਹੀਂ ਆਉਂਦੀ। ਕਹਿੰਦਾ ਪਿੰਡ ਦਾ ਸਹੀ ਦੱਸ ਰਿਹਾ ਸੀਗਾ। ਉਹਨੇ ਜਦੋਂ ਕੋਈ ਯਾਰ ਦੋਸਤ ਆਇਆ ਕਰੇ ਮੇਰੇ ਘਰੇ, ਉਹਦੇ ਪੈਰੀ ਹੱਥ ਲਾਇਆ ਕਰੇ, ਕਿਆ ਕਰੇ ਮੈਂ ਜਾਣਾ, ਮੇਰੀ ਮੰਮੀ ਰੋਂਦੀ ਆ।
ਅੱਛਾ।
ਉਹ ਵੀ ਕਿਆ ਕਹਿੰਦਾ ਤੇਰੀ ਮੰਮੀ ਤਾਂ ਉਹ ਫਿਰਦੀ ਆ, ਵੀ ਤੇਰੀ ਮੰਮੀ ਕਿੱਥੇ ਰੋਂਦੀ ਹੈਗੀ। ਤੇ ਕਰਦੇ ਕਰਾਉਂਦੇ ਜਦੋਂ ਕਾਫੀ ਟਾਈਮ ਲੰਘਿਆ, ਵਧੀਆ ਬੋਲਣ ਲੱਗ ਗਿਆ ਸਾਫ਼। ਤੇ ਅੱਡ- ਮੰਨ ਲਓ ਵੀ ਸਾਡਾ ਘਰ ਢਾਈ ਕਿਲੋਮੀਟਰ ਬਾਟ ਹੋਊਗਾ ਅੱਡੇ ਤੋਂ।
ਅੱਛਾ।
ਇੱਕ ਦਿਨ ਤਿੰਨ ਕੁ ਸਾਲ ਦਾ ਹੋਇਆ ਜੀ, ਤਿੰਨ ਸਾਲ ਤੋਂ ਥੋੜ੍ਹਾ ਜਿਹਾ ਦਿਨ ਘੱਟ ਸੀਗੇ, ਰਾਤ ਨੂੰ ਦਸ ਗਿਆਰਾਂ ਦਾ ਟਾਈਮ ਸੀਗਾ ਤੇ ਮੈਂ ਪਿਆ ਆਰਾਮ ਨਾਲ, ਮੇਰੇ ਨਾਲ ਹੀ ਸੌਂਦਾ ਸੀਗਾ ਇਹ। ਰਾਤ ਨੂੰ ਅੱਡੇ 'ਤੇ ਆ ਗਿਆ, ਅੱਡੇ 'ਤੇ ਬੈਠਾ, ਛੋਟੀ ਗੁੜੀਆ ਨੂੰ ਲਿਆ ਨਾਲ ਹੀ, ਪਤਾ ਨਹੀਂ ਕਦੋਂ ਲੈ ਕੇ ਆਇਆ, ਕਿਵੇਂ ਆਏ ਦੋਨੇ ਜਣੇ ਇਹ। ਰਾਤ ਨੂੰ ਅੱਡੇ 'ਤੇ ਬੈਠੇ ਨੂੰ ਉੱਥੇ ਲਵੇ ਸਾਡੇ ਗੁਆਂਢ 'ਚ ਅਹ, ਘਰ ਆਗਾ ਨਾਲੀਆਂ ਵਾਲਿਆਂ ਨੇ ਕਹਿੰਦੇ ਵੈਸੇ ਤਾਂ ਮੁੰਡਾ, ਉਹਨੇ ਪੁੱਛਿਆ ਵੀ ਜਦ ਦੇਖਿਆ ਬੱਚਾ ਇਕੱਲਾ ਬੈਠਾ ਗਾ ਇੱਥੇ, ਤੇ ਇਹਨੂੰ ਪੁੱਛਿਆ ਵੀ ਤੂੰ ਇੱਥੇ ਕੀ ਕਰਦਾ? ਕਹਿੰਦਾ ਕਰਕੇ ਮੈਂ ਮੇਰੇ ਪਿੰਡ ਜਾਣਾ। ਉਹ ਕਹਿੰਦਾ ਵੀ ਪਿੰਡ ਤਾਂ ਤੇਰਾ ਆਈ ਆ। ਕਹਿੰਦਾ ਵੀ ਤੂੰ ਕਿਹੜੇ ਪਿੰਡ ਜਾਣਾ? ਕਹਿੰਦਾ ਮੈਂ ਸੇਖੇ ਜਾਣਾ ਗਾ। ਕਹਿੰਦਾ ਹੁਣ ਬੱਸ ਨਹੀਂ ਆਉਂਦੀ। ਕਹਿੰਦਾ ਜਦੋਂ ਬੱਸ ਆਈ ਮੈਂ ਉਦੋਂ ਵਗ ਜੂੰ। ਕਹਿੰਦਾ ਚੰਗਾ ਚੱਲ ਬੈਠ ਮੇਰੇ ਨਾਲ, ਕਹਿੰਦਾ ਮੈਂ ਲੈ ਕੇ ਜਾਣਾ ਤੈਨੂੰ। ਉਹਨੂੰ ਨਾਲ ਬਹਾ ਕੇ ਜਦੋਂ ਘਰੇ ਲਿਆ, ਮੈਨੂੰ ਪੁੱਛਿਆ ਵੀ ਕਹਿੰਦਾ ਤੇਰਾ ਮੁੰਡਾ ਕਿੱਥੇ ਆ?
ਅੱਛਾ।
ਮੈਂ ਵੀ ਮੇਰੇ ਨਾਲ ਪਿਆ ਗਾ। ਉਹ ਕਹਿੰਦੇ ਦੇਖ ਤਾਂ ਲੈ ਕਿੱਥੇ।
ਹੂੰ।
ਕਹਿੰਦਾ ਜਵਾਕ ਤਾਂ ਤੇਰਾ ਅੱਡੇ 'ਤੇ ਫਿਰਦਾ। ਵੀ ਤੂੰ ਕਹਿੰਦੇ ਕਹਿੰਦਾ ਵੀ ਨਾਲ ਪਿਆ ਗਾ। ਕਹਿੰਦੇ ਤੇਰਾ ਇਕੱਲਾ ਜਵਾਕ ਆ, ਤੂੰ ਨਿਗਾਹ ਤਾਂ ਰੱਖ। ਮੈਂ ਚ ਬੜਾ ਮਹਾ ਹੋਇਆ। ਫਿਰ ਵੀ ਰਾਤ ਨੂੰ ਕਈ ਵਾਰੀ ਉੱਠਿਆ ਉੱਠਿਆ, ਚੱਲ ਮੈਂ ਨਾਲ ਬੰਨ ਲਿਆ ਕਰਿਆ, ਕਦੇ ਲੱਤ ਬੰਨ ਲਈ, ਕਦੇ ਬਾਂਹ ਬੰਨ ਲਈ ਇਹਦੀ। ਮੈਂ ਯਾਰ ਬੜਾ ਵੀ ਚੱਕਰ ਕੀ ਆ ਸਾਲਾ ਇਹ।
ਅੱਛਾ, ਜ- ਅ, ਇਹ ਤਾਂ ਹੋਇਆ ਵੀ ਉਹ ਤੁਹਾਨੂੰ ਪਤਾ ਲੱਗਿਆ ਜਦੋਂ ਵੀ ਇਹ ਸਭ ਕਰਨ ਲੱਗ ਗਿਆ। ਬਰਥ ਦੀ ਗੱਲ ਕਰਦੇ ਆ, ਕਿਉਂਕਿ ਜਦੋਂ ਪੁਨਰ ਜਨਮ ਦੀ ਗੱਲ ਕਰਦੇ ਆ ਤਾਂ ਕੁਝ ਬਰਥ ਜਿਹੜਾ ਸੀ ਇਹਦਾ ਨਾਰਮਲੀ ਹੋਇਆ ਸੀਗਾ, ਜਨਮ ਦੀ ਜੇਕਰ ਗੱਲ ਕਰੀਏ?
ਨਹੀਂ, ਨੋਰਮਲ ਨਹੀਂ ਸੀ, ਕਾਰਨ ਕਿ ਮੇਰੇ ਤਿੰਨ ਗੁੱਡੀਆਂ ਸੀਗੀਆਂ।
ਅੱਛਾ।
ਜਦੋਂ ਇਹਦਾ ਗਰਭ ਠਹਿਰਿਆ ਹੈਗਾ, ਠੀਕ ਆ, ਅਸੀਂ ਬੱਚਾ ਰੱਖਣ ਦੇ ਵਿੱਚ ਵੀ ਕੋਈ ਉਹ ਨਹੀਂ ਸੀਗੇ ਵੀ ਅਲਟਰਾਸਾਊਂਡ ਕਰਾਈ ਅਸੀਂ ਵੀ ਰੱਖਣਾ ਨਹੀਂਗਾ ਬੱਚਾ।
ਹੂੰ।
ਚੱਲ ਪਹਿਲਾਂ ਸਫਾਈ ਦੇ ਉਸ 'ਚ ਸੀਗੇ ਵੀ ਅਸੀਂ ਰੱਖਣਾ ਨਹੀਂਗਾ। ਅਲਟਰਾਸਾਊਂਡ ਕਰਾਇਆ, ਉਹਦੇ ਵਿੱਚ ਅੰਗ ਪੈਰ ਨਹੀਂ ਆਏ ਇਹਦੇ।
ਅੱਛਾ।
ਅੰਗ ਪੈਰ ਆਏ ਨਹੀਂ, ਇਕੱਲੀ ਧੜ ਆਉਂਦੀ ਰਹੀ। ਸਾਲਾ ਬੜਾ ਦਿਲ ਧੜਕਿਆ ਵੀ ਯਾਰ ਜੇ ਕੱਲ੍ਹ ਨੂੰ ਕੁੜੀ ਹੋਊਗੀ ਤਾਂ ਜਮੀ ਮਾਰੇ ਜਾਵਾਂਗੇ।
ਵੀ ਤਿੰਨ ਪਹਿਲਾਂ ਨੇ, ਚੌਥੀ ਹੋ ਗਈ, ਅੰਗ ਪੈਰ ਨਾਲ ਸਾਰੀ ਜ਼ਿੰਦਗੀ ਦਾ ਡੰਡ ਲੱਗ ਜੂਗਾ।
ਅੱਛਾ।
ਦੁਬਾਰਾ ਫੇਰ ਨਾ ਦਿਲ ਖੜਿਆ, ਫੇਰ ਅਲਟਰਾਸਾਊਂਡ ਕਰਾਏ, ਪੰਜ ਛੇ ਅਲਟਰਾਸਾਊਂਡ ਕਰਾਈ ਮੈਂ।
ਅੱਛਾ, ਪੰਜਾਂ ਛੇਆਂ ਦੇ ਵਿੱਚ ਸੇਮ ਰਿਪੋਰਟ?
ਸੇਮ ਰਿਪੋਰਟ ਇੱਕੋ ਹੀ, ਅੰਗ ਪੈਰ ਹੈ ਨਹੀਂ ਸੀ ਬੱਚੇ ਦੇ।
ਅੱਛਾ, ਫਿਰ ਉਦੋਂ ਕੁਝ ਦਿਮਾਗ ਦੇ ਵਿੱਚ ਕੀ ਇਹ ਚੱਲਦਾ ਸੀ?
ਦਿਮਾਗ ਦੇ ਵਿੱਚ ਤਾਂ ਇਹੀ ਸੀ, ਕੁਛ ਤਾਂ ਮੈਂ ਉਦੋਂ ਸ਼ਰਾਬ ਵੀ ਬਹੁਤ ਜ਼ਿਆਦਾ ਪੀਣ ਲੱਗ ਗਿਆ ਇਹ ਗੱਲ ਨੂੰ ਲੈ ਕੇ ਵੀ ਯਾਰ ਕੱਲ੍ਹ ਨੂੰ ਕੁੜੀ ਹੋ ਗਈ ਤਾਂ ਜਮੀ ਮਾਰੇ ਜਾਵਾਂਗੇ, ਤਿੰਨ ਪਹਿਲਾਂ ਨੇ ਵੀ ਚੌਥੀ ਹੁਣ ਇਹ ਹੋ ਗਈ ਤਾਂ ਇਹ ਸਾਹਮਣੇ ਸਾਰੀ ਜ਼ਿੰਦਗੀ ਪਊਗੀ। ਐਨੇ ਇੱਕ ਮੇਰਾ ਮਿੱਤਰ ਹੈਗਾ, ਫੌਜੀ ਆ ਮੁੰਡਾ, ਉਹਦੇ ਕੋਲ ਮੈਂ ਗੱਲ ਦੱਸੀ, ਛੁੱਟੀ ਆਇਆ ਦੀ ਵਿਚਾਰਾ, ਮੈਂ ਰੋਣ ਲੱਗ ਗਿਆ। ਅਤੇ ਮੰਨ ਲਓ ਪੇਗ ਲਾਉਣ ਲੱਗ ਗਿਆ ਦੁਕਾਨ 'ਤੇ, ਚੱਲ ਉਹਨੇ ਆਖਿਆ ਪੇਗ ਲਾਉਂਦੇ ਹਾਂ, ਚੱਲ ਹੁਣ ਆਥਣ ਦਾ ਸਮਾਂ ਹੋ ਰਿਹਾ, ਚੱਲ ਘਰੇ ਜਾਣਾ। ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ, ਜਦ ਮੈਂ ਸਾਰੀ ਗੱਲ ਦੱਸੀ ਮੈਂ ਵੀ ਐਂ ਕਰਕੇ ਆਹ ਗੱਲ ਆ ਵੀ ਅਲਟਰਾਸਾਊਂਡ ਦੇ ਵਿੱਚ ਬੱਚੇ ਦੇ ਇਕੱਲੀ ਧੜ ਆ ਗਈ ਵੀ ਅੰਗ ਪੈਰ ਤਾਂ ਹੈ ਨਹੀਂ ਗੇ, ਵੀ ਯਾਰ ਜੇ ਕੱਲ੍ਹ ਨੂੰ ਕੁੜੀ ਹੋਊਗੀ ਤਾਂ ਮੈਂ ਤਾਂ ਮਾਰਿਆ ਜਾਊਂਗਾ। ਉਹ ਮੈਨੂੰ ਕਹਿੰਦਾ ਵੀ ਹੱਥ ਧੋ ਗਿਆ ਵੀ ਕਹਿੰਦਾ ਤੂੰ ਵੀ ਉਹ ਕਰ, ਕਹਿੰਦਾ ਇੱਥੋਂ ਬੋਤਲ ਫੜ ਕੇ ਲਿਆ। ਯਾਰ ਇਹ ਬੰਦਾ ਵੀ ਹੁਣ ਆਪਾਂ ਨੂੰ ਬੋਤਲ ਪਿੱਛੇ ਕਹਿ ਰਿਹਾ ਹੈਗਾ ਵੀ ਆਪਾਂ ਕਿਸੇ ਹਾਂ ਵੀ ਗੱਲ ਮੇਰੇ ਨਾਲ ਕੀ ਹੋਈ ਹੈਗੀ।
ਵੀ ਗੱਲ ਕੀ ਬਣੀ ਹਨਾ, ਵੀ ਕਿ ਤੁਸੀਂ ਸੀਰੀਅਸ ਗੱਲ ਦੱਸ ਰਹੇ ਹੋ ਤੇ ਉਧਰੋਂ।
ਹਾਂ, ਅਤੇ ਮੈਨੂੰ ਕਹਿੰਦਾ ਹੱਥ ਧੋਇਆ, ਹੱਥ ਧੋਇਆ, ਮੋਟਰਸਾਈਕਲ ਲੈ ਗਏ। ਇੱਥੇ ਆਪਣੇ ਆਪ ਬਾਬਾ ਜੋਗੀ ਪੀਰ ਹੈਗਾ ਹਰੀਦਾਸ, ਉੱਥੇ ਗਿਆ ਬੰਦਾ, ਇੱਕ ਲੱਤ 'ਤੇ ਖੜ੍ਹਾ ਦਸ ਪੰਦਰਾਂ ਮਿੰਟ।
ਹੂੰ ਹੂੰ। ਹੂੰ।
ਮੈਨੂੰ ਕਹਿੰਦਾ ਵੀ ਐਂ ਕਰਕੇ ਦੇਖ ਗੱਲ ਸੁਣ, ਕੁੜੀ ਹੋ ਗਈ ਤਾਂ ਮੇਰੀ ਆ, ਠੀਕ ਆ, ਨਾ ਤਾਂ ਕੋਈ ਸਫਾਈ ਕਰਾਉਣੀ ਆ, ਠੀਕ ਆ, ਅੰਗ ਪੈਰ ਹੋਣ ਨਾ ਹੋਣ ਕੁੜੀ ਮੇਰੀ ਆ, ਆਪਾਂ ਇਹ ਕੰਮ ਨਹੀਂ ਕਰਨਾ ਗਾ, ਪਾਪ ਨਹੀਂ ਕਰਨਾ ਇਹ।
ਹੂੰ। ਹੂੰ। ਅੱਛਾ।
ਉਹ ਵੀ ਚੱਲ ਠੀਕ ਆ। ਅਤੇ ਹੁੰਦੇ ਹੁੰਦੇ ਦਿਨ ਲੰਘੇ ਕੁਛ, ਇਹ ਤੋਂ ਬਾਅਦ 'ਚ ਜਦੋਂ ਇਹਨੇ ਜਨਮ ਲਿਆ, ਉਦੋਂ ਮੈਨੂੰ ਬਹੁਤ ਜ਼ਿਆਦਾ ਡਰ ਸੀਗਾ ਵੀ ਅੱਜ ਜਨਮ ਲੈ ਰਿਹਾ ਇਹ ਬੱਚਾ, ਵੀ ਮੇਰੇ ਨਾਲ ਖਬਰਾਂ ਕੀ ਹੋਊ ਕੀ ਨਾ। ਜਦੋਂ ਮੈਂ ਹਸਪਤਾਲ ਦੇ ਵਿੱਚ ਖੜ੍ਹਾ ਸੀਗਾ, ਡਰ ਤਾਂ ਮੇਰੇ ਮਨ 'ਚ ਪਹਿਲਾਂ ਹੀ ਸੀਗਾ। ਫਿਰ ਡਾਕਟਰ ਨੇ ਆ ਕੇ ਮੈਨੂੰ ਐਂ ਕਿਹਾ, ਉਂਗਲੀ ਰੱਖੀ ਉਹਨੇ ਮੂੰਹ 'ਤੇ, ਮੈਨੂੰ ਉਹਦੇ ਇਹ ਚੀਜ਼ ਫੀਲ ਹੋ ਗਈ ਵੀ ਇਹ ਐਂ ਕਹਿੰਦੀ ਆ ਵੀ ਇਹਦੀ ਮਾਂ ਨੂੰ ਪਤਾ ਨਾ ਲੱਗੇ ਬੱਚੇ ਦੇ ਅੰਗ ਨਹੀਂ ਗੇ।
ਅੱਛਾ। ਵੀ
ਮੈਨੂੰ ਉਹਨੇ ਦੁਬਾਰਾ ਫਿਰ ਕਿਹਾ, ਕਹਿੰਦੀ ਵੀ ਤੂੰ ਹੱਸ, ਕਹਿੰਦੀ ਤੇਰੇ ਘਰੇ ਮਸਾਂ ਖੁਸ਼ੀ ਆਈ ਆ ਵੀ ਐਂ ਕਰਕੇ ਬੇਟਾ ਹੋਇਆ ਹੈਗਾ, ਮਾਈ ਮੈਨੂੰ ਦਿਖਾਓ। ਉਹ ਕਹਿੰਦੀ ਵੀ ਨਮਾਉਣ ਵਾਲਾ ਸਾਫ਼ ਕਰਨਾ, ਮਾਹੀ ਮਗਰੋਂ ਕਰੇ, ਪਹਿਲਾਂ ਮੈਂ ਦੇਖਣਾ ਹੈਗਾ।
ਵੀ ਸ- ਸਬਰ ਨਹੀਂ ਹੋਇਆ ਵੀ ਉਹ ਜਿਹੜਾ ਮਨ ਦੇ ਵਿੱਚ ਚੱਲ ਰਿਹਾ ਸੀ, ਜਿਹੜੇ ਅਲਟਰਾਸਾਊਂਡ ਦੀ ਰਿਪੋਰਟਾਂ ਸੀ।
ਹਾਂ ਹਾਂ, ਮਨ 'ਚ ਧੜ ਹਾਂ ਧੜਕਣ ਸੀਗੀ ਜਿਹੜੀ। ਫਿਰ ਮੈਂ ਇਹਦੀਆਂ ਉਂਗਲਾਂ ਗਿਣੀਆਂ, ਹੱਥਾਂ ਦੀਆਂ ਉਂਗਲਾਂ ਗਿਣੀਆਂ, ਪੈਰਾਂ ਦੀਆਂ ਗਿਣੀਆਂ, ਇਹਨੇ ਰੋਣ ਲੱਗ ਗਿਆ, ਚੰਘਾੜਾ ਮਾਰੀ ਉਹਨਾਂ ਨੇ ਮੈਥੋਂ ਫੜਿਆ ਬੱਚਾ। ਚੱਲ ਮੈਂ ਬੜਾ ਖੁਸ਼ ਹੋਇਆ।
ਅੱਛਾ।
ਮੇਰੇ ਯਾਰ ਦੋਸਤ ਨੂੰ ਮੈਂ ਫੋਨ ਕਰਿਆ, ਮੈਂ ਵੀਰੇ ਵਧਾਈਆਂ ਵੀ ਆਪਣੇ ਘਰੇ ਮੁੰਡਾ ਹੋਇਆ ਹੈਗਾ। ਅਤੇ ਇਹ ਤੋਂ ਬਾਅਦ ਜੋ ਕਰਦੇ ਕਰਾਉਂਦੇ ਹੌਲੀ ਹੌਲੀ ਸਮਾਂ ਲੰਘੀ ਗਿਆ, ਮੰਨ ਲਓ ਦੋ ਢਾਈ ਸਾਲ ਦੇ ਵਿੱਚ ਬੋਲਣ ਲੱਗ ਗਿਆ ਜੀ ਵਧੀਆ।
ਅੱਛਾ, ਪਹਿਲਾਂ ਕੋਈ ਇਹੋ ਜਿਹਾ ਹਾਦਸਾ, ਕਿਉਂਕਿ ਤੁਸੀਂ ਉਸ ਚੀਜ਼ ਨੂੰ ਮਜ਼ਾਕ 'ਚ ਸਮਝ ਰਹੇ ਸੀ ਵੀ ਇਹ ਕਹਿੰਦਾ ਸੀ ਵੀ ਮੰਮੀ ਕੋਲ ਜਾਣਾ ਹਨਾ, ਤੇ ਉਸ ਤੋਂ ਇਲਾਵਾ ਹੋਰ ਕੀ ਜਿਹੜੀਆਂ ਹਰਕਤਾਂ ਕਰਦਾ ਸੀ ਵੀ ਜਿਸ ਤੋਂ ਪਤਾ ਲੱਗਦਾ ਸੀ ਵੀ ਇਹ ਸਭ?
ਹਾਂ, ਉਹਦਾ ਮਜ਼ਾਕ ਸੀ। ਹਰਕਤਾਂ ਦਾ ਪਤਾ ਤਾਂ ਸਾਨੂੰ ਤਾਂ ਜੱਜਮੈਂਟ ਇਹ ਹੋਈ ਸੀ ਨਾ, ਜਦੋਂ ਬਾਹਲਾ ਜ਼ਿਆਦਾ ਪੈਰੀ ਹੱਥ ਲਾਇਆ ਕਰ ਕੋਈ ਵੀ ਬੰਦਾ ਹੁੰਦਾ, ਪੈਰੀ ਹੱਥ ਲਾਉਣਾ, ਮੇਰੀ ਮੰਮੀ ਰੋਂਦੀ ਆ, ਮੇਰਾ ਐਂ ਆ। ਇਸ ਤੋਂ ਬਾਅਦ ਕਰਦੇ ਕਰਾਉਂਦੇ ਇਹਦਾ ਤਾਇਆ ਜੀ ਨਾ, ਜਿਹੜਾ ਵੱਡਾ ਭਾਈ ਮੇਰਾ, ਉਹ ਸਾਡੇ ਗੁਰੂ ਘਰ ਕੋਲੇ ਬਿਸਕੁਟਾਂ ਦੀ ਭੱਠੀ ਲਾਉਂਦਾ ਸੀਗਾ।
ਹੂੰ ਹੂੰ। ਅੱਛਾ।
ਉੱਥੇ ਮੰਨ ਲਓ ਇਹਨੂੰ ਲੈ ਜਾਂਦਾ ਲਾਲਚ ਦੇ ਕੇ ਵੀ ਤੁਹਾਨੂੰ ਉੱਥੇ ਬਿਸਕੁਟ ਦੂੰ, ਮੇਰੇ ਕੋਲੇ ਰਹੀਂ।
ਅੱਛਾ।
ਉੱਥੇ ਇੱਕ ਦਿਨ ਇਹ ਇਕੱਲਾ ਵਗ ਗਿਆ, ਇਕੱਲਾ ਗਿਆ ਉੱਥੇ ਨਾ ਸੇਖੇ ਪਿੰਡ ਦੇ ਵਿੱਚੋਂ ਇੱਕ ਬਰਾਤ ਆਈ ਸੀ ਘੁਮਿਆਰਾਂ ਦੀ।
ਅੱਛਾ।
ਘੁਮਿਆਰਾਂ ਦੀ ਬਰਾਤ ਆਈ, ਚਲੋ ਉਹਨੇ ਦੇਖਿਆ ਮੁੰਡੇ ਫਿਰਦੇ, ਉੱਥੇ ਵਗ ਗਿਆ। ਉਹਨੂੰ ਆਇਆ ਗੱਭਰੂ ਜਵਾਨ ਮੁੰਡਾ ਦੀ ਉਹ, ਇਹ ਬੱਚਾ ਦੀ ਹੁਣ। ਉਹਨੂੰ ਕਹਿੰਦਾ ਕੀ ਹਾਲ ਆ ਕਹਿੰਦਾ ਤੇਰਾ? ਉਹ ਕਹਿੰਦਾ ਭੈਣ ਚੋਦ ਜੋਗੇ ਜਵਾਕ ਦੇ ਬੈ- ਜਵਾਕ ਦੇ ਕਿੰਨੇ ਬੈਲੀ ਨੇ, ਕਹਿੰਦੇ ਕਿਵੇਂ ਬੋਲਦਾ ਨਿੱਕਾ ਜਿਹਾ ਜਵਾਕ ਆ।
ਅੱਛਾ।
ਇੱਕ ਮੁੰਡਾ ਹੋਰ ਆਇਆ ਸਰਦਾਰ, ਉਹਨੂੰ ਕਹਿੰਦਾ ਭੈਣ ਚੋ ਤੂੰ ਹੀ ਆ, ਕਹਿੰਦਾ ਜਿਹੜਾ ਐਂ ਕਰਕੇ ਆਪਣੀ ਲੜਾਈ ਹੋਈ ਆ, ਕਹਿੰਦਾ ਸਕੂਲ ਦੇ ਵਿੱਚ ਕਹਿੰਦਾ ਮੈਨੂੰ ਸਿੱਟ ਕੇ ਭੱਜਿਆ ਨੀ ਮੋਟਰਸਾਈਕਲ ਤੇ।
ਹੂੰ ਹੂੰ
ਕਹਿੰਦਾ ਇਹਨੂੰ ਵਾਲਾ ਕਹਿੰਦਾ ਤੂੰ ਕਿਹਦਾ ਮੁੰਡਾ? ਕਹਿੰਦਾ ਮੈਂ ਬੈਲੀਆਂ ਦਾ।
ਅੱਛਾ, ਉਹ ਕਹਿੰਦੇ ਹੋਣੇ ਵੀ ਛੋਟਾ ਜਿਹਾ ਬੱਚਾ ਕਿਸ ਤਰੀਕੇ ਨਾਲ ਗੱਲ ਕਰ ਰਿਹਾ।
ਹਾਂ ਵੀ ਹਾਂ, ਕਹਿੰਦਾ ਤੂੰ ਮੇਰੇ ਨਾਲ ਕਿੱਥੇ ਪੜ੍ਹਿਆ ਗਾ?
ਹੂੰ।
ਕਹਿੰਦਾ ਆਪਾਂ ਸੇਖੇ ਪੜ੍ਹਦੇ ਰਹੇ ਹਾਂ, ਫਲਾਣੀ ਸਕੂਲ ਦੇ ਵਿੱਚ ਫਲਾਣੀ ਮੈਡਮ ਸੀਗੀ ਆਪਣੀ।
ਅੱਛਾ।
ਉਹ ਬੰਦਾ ਹੈਰਾਨ ਵੀ ਯਾਰ ਨਿੱਕਾ ਜਿਹਾ ਜਵਾਕ ਆਪਾਂ ਨੂੰ ਕਹਿੰਦਾ ਵੀ ਨਾਲ ਪੜ੍ਹਿਆ। ਇੰਨੇ ਮੈਨੂੰ ਫੋਨ ਆ ਗਿਆ ਵੀ ਕਹਿੰਦੇ ਐਂ ਕਰਕੇ ਬੱਚਾ ਨਹੀਂ ਸਾਰੇ ਵੀ ਕਿੱਥੇ ਕਿੱਥੇ ਨਾ, ਵੀ ਫਟਾਫਟ ਤੁਸੀਂ ਘਰੇ ਆਓ। ਉਹ ਹਰਕਤਾਂ ਤੋਂ ਪਹਿਲਾਂ ਹੀ ਡਰ ਲੱਗਦਾ ਸਾਨੂੰ।
ਹੂੰ ਹੂੰ
ਜਦੋਂ ਮੈਂ ਆਇਆ ਵਿਚਾਲੇ ਬਿਠਾ ਰੱਖਿਆ, ਇਹ ਮੂਵੀ ਬਣਾਈ ਜਾਣੇ ਦੀ।
ਅੱਛਾ।
ਤੇ ਉੱਥੇ ਆ ਕੇ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਐਂ ਕਰਕੇ ਯਾਰ ਸਾਡੇ ਪਿੰਡ ਦਾ ਬੱਚਾ ਵੀ ਸਾਨੂੰ ਪੁੱਛ ਤਾਂ ਲੈਣ ਦਿਓ ਕੁਛ। ਅਸੀਂ ਉਹਨਾਂ ਨੂੰ ਕੁਛ ਨਹੀਂ ਪੁੱਛਣ ਦਿੱਤਾ।
ਹੂੰ ਹੂੰ
ਇਹਦੇ ਬਾਅਦ ਚੱਕ ਕੇ ਘਰੇ ਲਿਆਂਦਾ ਸੀ।
ਠੀਕ ਹੈ, ਸਮਝ ਗਿਆ। ਡਰ ਹੁੰਦਾ ਹੈ ਮਾਂ ਬਾਪ ਨੂੰ।
ਹਾਂ, ਡਰ ਪੈ ਗਿਆ ਮੇਰੇ ਮਨ ਦੇ ਵਿੱਚ ਜਦੋਂ ਲਿਆਂਦਾ ਘਰੇ। ਇਸ ਤੋਂ ਬਾਅਦ ਇੱਕ ਮੁੰਡਾ ਇੱਥੋਂ ਰੱਲੇ ਤੋਂ ਆ, ਲਾਡੀ, ਸਾਡੂ ਹੀ ਲੱਗਦਾ ਮੇਰਾ, ਉਹ ਗਿਆ ਘਰੇ, ਉਹ ਪੁੱਛਿਆ ਕਰੇ ਉਹਨੂੰ, ਕਿਆ ਕਰੇ ਮੈਨੂੰ ਮੇਰੀ ਮੰਮੀ ਕੋਲੇ ਲੈ ਕੇ ਚੱਲ।
ਅੱਛਾ। ਹੂੰ ਹੂੰ
ਉਹ ਕਹਿੰਦਾ ਯਾਰ ਗੱਲ ਕੀ ਹੈ, ਕਹਿੰਦਾ ਹਰੇਕ ਦੇ ਪੈਰੀ ਹੱਥ ਲਾ ਕੇ ਕਹਿੰਦਾ ਮੰਮੀ ਕੋਲੇ ਲੈ ਕੇ ਚੱਲ, ਮੰਮੀ ਰੋਂਦੀ ਆ, ਆਪਾਂ ਨੂੰ ਪੁੱਛਣਾ ਮੈਂ ਕਹਿੰਦਾ ਕੁਛ।
ਅੱਛਾ।
ਉਹਨੂੰ ਮੈਂ ਪੁੱਛਣ ਲੱਗ ਗਿਆ ਪਰ ਆ ਕੇ ਕਹਿੰਦਾ ਤੇਰਾ ਪਿੰਡ ਕਿਹੜਾ? ਕਹਿੰਦਾ ਮੇਰਾ ਪਿੰਡ ਸੇਖਾ। ਸੇਖਾ ਸਾਫ਼ ਨਹੀਂ ਕਹਿੰਦਾ ਜੀ ਉਹਨੂੰ।
ਹੂੰ ਹੂੰ
ਕਹਿੰਦਾ ਉਹਨੂੰ ਮੁੰਡਾ ਕਿਹਨਾਂ ਦਾ? ਕਹਿੰਦਾ ਮੈਂ ਬੈਲੀਆਂ ਦਾ।
ਅੱਛਾ।
ਕਹਿੰਦਾ ਬੈਲੀਆਂ ਦਾ ਮੁੰਡਾ। ਕਹਿੰਦਾ ਉੱਥੇ ਫਿਰ ਤੂੰ ਇੱਥੇ ਕਿਵੇਂ ਆ ਗਿਆ? ਕਹਿੰਦਾ ਉੱਥੇ ਮੈਂ ਮਰ ਗਿਆ ਸੀਗਾ।
ਅੱਛਾ।
ਕਹਿੰਦਾ ਤੈਨੂੰ ਮਾਰ ਕਿਹਨੇ ਦਿੱਤਾ ਸੀ? ਕਹਿੰਦਾ ਮੇਰੇ ਚਾਚੇ ਨੇ।
ਅੱਛਾ।
ਜਦੋਂ ਐਂ ਗੱਲਾਂ ਦੱਸਣ ਲੱਗਾ ਉਹਨੂੰ ਫਿਰ ਪੂਰੀ ਚੰਗੀ ਤਰ੍ਹਾਂ ਬੈਠ ਕੇ ਉਹਨੂੰ ਗੱਲਬਾਤ ਪੁੱਛੀ ਵੀ ਤੁਹਾਡੇ ਘਰ ਘਰ ਕਿੱਥੇ ਹੈਗਾ?
ਹੂੰ ਹੂੰ
ਘਰ ਕਹਿੰਦਾ ਸਾਡੇ ਘਰੇ ਕਹਿੰਦਾ ਕੀ ਕੀ ਆ ਤੁਹਾਡੇ? ਉਹ ਕਹਿੰਦਾ ਵੀ ਸਾਡੇ ਬਾਰ ਦੇ ਵਿੱਚ ਮੇਰੇ ਫੁੱਲਾਂ ਵਾਲੀ ਬੇਲ ਲੱਗੀ ਹੋਈ ਆ, ਸਾਹਮਣੇ ਮੇਰੀ ਗੱਡੀ ਖੜੀ ਹੈਗੀ, ਇੱਕ ਸਾਡੇ ਘਰ ਕੋਲੇ ਡੇਰਾ, ਡੇਰੇ 'ਚ ਢਾਬ ਆ ਗਈ, ਢਾਬ ਦੇ ਵਿੱਚ ਮੈਂ ਮੈਸਾਂ ਨਵਾ ਕੇ ਲਿਆਉਂਦਾ ਨਹੀਂ, ਕਹਿੰਦਾ ਡੇਰੇ 'ਚ ਮੇਰੀ ਮੰਮੀ ਮੱਥਾ ਟੇਕ ਕੇ ਆਉਂਦੀ ਹੁੰਦੀ।
ਹੂੰ ਹੂੰ ਅੱਛਾ।
ਉਹ ਗੱਲਾਂ ਦੱਸੀਆਂ ਜਦੋਂ, ਅਤੇ ਹੋਰ ਵੀ ਉਹਨੂੰ ਕਈ ਗੱਲਾਂ ਪੁੱਛੀਆਂ ਘਰ ਵੀ ਮੇਰੇ ਇੰਨੇ ਕੁੱਤੇ ਰੱਖੇ ਹੋਏ ਨੇ, ਦੋ ਕਤੂਰੇ ਨੇ ਮੇਰੇ, ਦੋ ਬੁਲੀ ਨੇ, ਦੋ ਪਿੱਟਬੋਲ। ਚਲੋ ਉਹ ਆਪਾਂ ਨੂੰ ਵੀ ਨਹੀਂ ਪਤਾ ਸੀ ਨਸਲਾਂ ਬਾਰੇ ਕੁੱਤਿਆਂ ਦਾ, ਕੋਈ ਇਹੋ ਜਿਹੇ ਕੰਮ 'ਚ ਹੀ ਨਹੀਂ ਸੀ।
ਹੂੰ ਹੂੰ
ਉਹ ਕਹਿੰਦਾ ਯਾਰ ਮੈਨੂੰ ਕਹਿੰਦਾ ਯਾਰ ਇਹ ਤਾਂ ਜਨਮ ਕਹਿੰਦਾ ਦੁਬਾਰੇ ਹੋਇਆ ਵੀ ਬੱਚਾ ਸਹੀ ਬੋਲਦਾ ਕਹਿੰਦਾ ਇਹ ਆਪਾਂ ਨੂੰ।
ਅੱਛਾ, ਜਦੋਂ ਇਹ ਇਹ ਅ, ਤੁਹਾਡੇ ਦੋਸਤ ਨੇ ਦੱਸਿਆ ਵੀ ਲੱਗਦਾ ਵੀ ਜਨਮ ਦੁਬਾਰਾ ਹੋਇਆ, ਤਾਂ ਉਦੋਂ ਮਨ ਦੇ ਵਿੱਚ ਕੀ ਚੱਲਦਾ ਸੀ?
ਹਾਂ, ਉਹਨੂੰ ਮਨ ਦੇ ਵਿੱਚ ਮੈਨੂੰ ਵਿਸ਼ਵਾਸ ਨਹੀਂ ਸੀ ਇਸ ਗੱਲ ਦਾ ਵੀ ਐਂ ਕਰਕੇ ਹਕੀਕਤ ਹੋਊਗੀ। ਕਿਉਂ ਜਦੋਂ ਉਹ ਬਾਹਲਾ ਜ਼ੋਰ ਪਾਉਣ ਲੱਗ ਗਿਆ ਨਾ ਵੀ ਐਂ ਕਰਕੇ ਲੋਡ ਥੋੜ੍ਹਾ ਜਿਹਾ ਜ਼ਿਆਦਾ ਪਾਉਣ ਲੱਗ ਗਿਆ ਦਿਮਾਗ 'ਤੇ, ਇਹ ਰਾਤ ਨੂੰ ਬੋਲੀ ਜਾਇਆ ਕਰੇ ਮੇਰੀ ਮਾਂ ਰੋਂਦੀ ਆ, ਮੈਂ ਜਾਣਾ ਗਾ, ਵੀ ਮੈਨੂੰ ਲੈ ਕੇ ਨਹੀਂ ਜਾਂਦੇ। ਉਹਦੇ ਕਰਕੇ ਉਹ ਕਹਿੰਦੇ ਵੀ ਯਾਰ ਤੇਰੇ ਜਵਾਕ ਦੇ ਵੀ ਦਿਮਾਗ 'ਤੇ ਲੋਡ ਪੈ ਗਿਆ, ਕੱਲ੍ਹ ਨੂੰ ਤੂੰ ਪਛਤਾਏਂਗਾ ਵੀ ਮੈਂ ਲੈ ਜਾਂਦਾ ਤਾਂ ਵਧੀਆ ਗੱਲ ਤੀ, ਵੀ ਨਹੀਂ ਲੈ ਕੇ ਗਿਆ ਤਾਂ ਇਹ ਗੱਲ ਹੋਊਗੀ।
ਹੂੰ ਹੂੰ
ਕਹਿੰਦੇ ਵੀ ਆਪਾਂ ਦੇਖ ਤਾਂ ਇਹ ਦੇਖਣ 'ਚ ਕਿੱਡੀ ਕੁ ਉਹ ਆਪਾਂ ਨੂੰ ਵੀ ਆਪਾਂ ਕਿਹੜਾ ਬਾਗ ਚੱਲਦੇ ਹਾਂ।
ਹੂੰ
ਚਲੋ ਜਦੋਂ ਅਸੀਂ ਗਏ ਇੱਥੋਂ ਮੂਹਰੇ ਬਾਹਰ ਆ, ਇੱਧਰ ਮੋੜ ਲਓ, ਇੱਧਰ ਮੋੜ ਲਓ, ਨੰਗਲ ਬੰਨੀ ਗਏ ਜੀ ਅਸੀਂ।
ਅੱਛਾ। ਅੱਛਾ, ਆਪ ਦੱਸਦਾ ਗਿਆ ਰਸਤਾ?
ਆਪ ਦੱਸੀ ਗਿਆ ਰਸਤਾ ਸਾਨੂੰ।
ਅੱਛਾ।
ਪਹਿਲਾਂ ਰੇਲ ਗੱਡੀ ਦਾ ਫਾਟਕ ਆ ਗਿਆ, ਜਿਹੜਾ ਕਹਿੰਦਾ ਸਾਨੂੰ ਨੀਂਦ ਨਹੀਂ ਆਉਣ ਦਿੰਦੀ, ਕਹਿੰਦਾ ਰਾਤ ਨੂੰ ਰੇਲ ਗੱਡੀ ਹਾਰਨ ਮਾਰ ਦਿੰਦੀ ਆ, ਉਹ ਫਾਟਕ ਵੀ ਆਇਆ। ਉਦੋਂ ਗਾਹਾਂ ਵਗ ਗਏ ਅਸੀਂ। ਗਾਂਹ ਜਦੋਂ ਸੇਖੇ ਦੇ ਅੱਡੇ 'ਤੇ ਵਗ ਗਏ ਵੀ ਚਲੋ ਮੰਨ ਲਓ ਜਿੱਥੇ ਬੱਸ ਰੁਕਦੀ ਹੋਊਗੀ ਵੀ ਉੱਥੇ ਰੁਕਣਾ ਸੀ, ਵੀ ਉੱਥੇ ਬਾਹਰ 'ਚ ਫੁੱਲਾਂ ਵਾਲੀ ਬੇਲ ਹੋਊਗੀ, ਵੀ ਆਹ ਲਾ ਲਓ ਵੀ ਉੱਥੇ ਢਾਬ ਹੋਊ ਕੋਈ।
ਹੂੰ ਅੱਛਾ।
ਉੱਥੇ ਦੇਖਿਆ ਸੀ ਇਹੋ ਜਿਹਾ ਕੁਛ ਵੀ ਨਹੀਂ ਸੀਗਾ।
ਅੱਛਾ।
ਅਤੇ ਮੈਂ ਉਹਨੂੰ ਆਖਿਆ ਮੈਂ ਯਾਰ ਵੀ ਐਂ ਕਰਕੇ ਜਵਾਕ ਤਾਂ ਊਂ ਕਿਸੇ ਦੀ ਸੁਣੀ ਸੁਣਾਈ ਗੱਲ ਕਰਦਾ ਵੀ ਮਜ਼ਾਕ ਕਰਦਾ, ਵੀ ਹਾਂ ਵੀ ਆਪਾਂ ਵਾਪਸ ਚੱਲਦੇ ਹਾਂ, ਵੀ ਵਾਪਸ ਬਾਗ ਚੱਲਦੇ ਹਾਂ ਆਪਾਂ।
ਵੀ ਮਜ਼ਾਕ ਕਰਦਾ, ਹੁਣ ਆਪਾਂ ਵਾਪਸ ਵਗ ਚੱਲੀਏ। ਹੂੰ
ਉਹ ਕਹਿੰਦੇ ਨਹੀਂ ਯਾਰ ਗੱਲ ਹਕੀਕਤ ਆ ਵੀ ਤੂੰ ਮਾੜਾ ਜਿਹਾ ਖੜ੍ਹ ਤਾਂ ਸਹੀ।
ਉਹ ਕਹਿੰਦੇ ਚੱਲ ਆਪਾਂ ਸੱਥ ਦੇ ਵਿੱਚ ਪਤਾ ਕਰਦੇ ਹਾਂ।
ਹੂੰ
ਅਸੀਂ ਚਲੋ ਸੱਥ ਦੇ ਵਿੱਚ ਗਏ, ਉੱਥੇ ਗੱਲਾਂ ਲੱਗ ਗਏ ਕਰਨ ਵੀ ਐਂ ਕਰਕੇ ਸਾਡਾ ਬੱਚਾ ਯਾਰ ਨਿੱਕਾ ਜਿਹਾ ਵੀ ਆਹ ਗੱਲਾਂ ਦੱਸੀ ਜਾਂਦਾ, ਵੀ ਆਹ ਨਾਂ ਦੱਸ ਰਿਹਾ, ਵੀ ਬੈਲੀਆਂ ਦਾ ਮੁੰਡਾ ਦੱਸਦਾ ਮਲਕੀਤ ਦਾ ਨਾਂ, ਵੀ ਮੈਂ ਮਾਰਤਾ ਸੀਗਾ, ਗੱਲਬਾਤ ਆ।
ਹੂੰ ਹੂੰ ਅੱਛਾ।
ਉਦੋਂ ਇੱਕ ਮੁੰਡਾ ਉੱਠਿਆ, ਉਹ ਐਂ ਪਰੇ ਲੈ ਗਿਆ ਉਹਨੂੰ ਜਾ ਕੇ ਉਹਨੇ ਪੂਰੀ ਹਕੀਕਤ ਪੁੱਛੀ ਉਹਨੂੰ, ਸਾਰੀ ਗੱਲਬਾਤ ਜਿੰਨੀ ਅਸੀਂ ਦੱਸੀ ਤੀ।
ਅੱਛਾ।
ਉਹ ਕਹਿੰਦਾ ਵੀ ਯਾਰ ਐਂ ਕਰਕੇ ਗੱਲ ਵੀ ਸਹੀ ਹੈ ਜੀ, ਮੁੰਡਾ ਵੀ ਉਹੀ ਆ, ਸ਼ਕਲ ਵੀ ਉਹੀ ਆ ਜੀ, ਸਾਮੀ ਹੋਰ ਤਾਂ ਹੱਡੋ ਪਰੇ, ਗੱਲ ਵੀ ਉਵੇਂ ਹੋਈ ਆ ਜਿਵੇਂ ਇਹ ਮਾਰਿਆ ਗਾ।
ਅੱਛਾ। ਹੂੰ
ਵੀ ਜੇ ਤੁਸੀਂ ਹੁਣ ਵਗ ਗਏ ਉੱਧਰੋਂ ਵੀ ਬੰਦਾ ਉਹ ਇੰਨੇ ਮੰਨ ਲਓ ਉਦੋਂ ਇਹਨਾਂ ਲੜਾਈ ਝਗੜਾ ਇੰਨਾ ਵਧਿਆ ਹੋਇਆ ਵੀ ਕਈ ਵਾਰ ਤੁਹਾਡੇ ਵੀ ਨਹੀਂ ਫਾਇਰ ਕਰਤੇ ਜਾਂ ਕੋਈ ਗੱਲਬਾਤ ਹੋਰ ਹੋ ਗਈ, ਵੀ ਤੁਹਾਨੂੰ ਵੀ ਦੇਖ ਲਓ ਤੁਸੀਂ, ਵੀ ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ।
ਹੂੰ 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 ਹੂੰ
ਉਹ ਉਦੋਂ ਜਦੋਂ ਇਹਦੇ ਮੂੰਹ ਨਹੀਂ ਜਾ ਕੇ ਇਹਨੂੰ ਆਖਾਂ ਵੀ ਚਲੋ, ਮੇਰੇ ਮਨ 'ਚ ਵੀ ਡਰ ਤੀ ਨਾ ਵੀ ਕਈ ਵਾਰ ਜਵਾਕ ਹੀ ਨਾ ਮੁੱਕਰ ਜਾਣ।
ਅੱਛਾ।
ਜਦੋਂ ਇਹਦੇ ਮੂੰਹ ਨਹੀਂ ਜਾ ਕੇ ਮੇਰੀ ਅੱਖਾਂ ਬਿਲਕੁਲ ਹੀ ਲਾਲ ਹੋ ਗਈਆਂ ਜਿਵੇਂ ਖੂਨ ਉਤਰਿਆ ਹੁੰਦਾ।
ਅੱਛਾ।
ਉਹ ਜਿਹੜਾ ਮੇਰੇ ਨਾਲ ਦੀ ਮੁੰਡਾ, ਮੇਰਾ ਯਾਰ ਦੋਸਤ ਸਾਡੂ ਦੀ ਮੇਰਾ, ਉਹ ਕਹਿੰਦਾ ਯਾਰ ਵੀ ਆਪਾਂ ਜਵਾਕ ਖੋਲਾਂਗੇ ਬੱਗਿਆ, ਜੇ ਹੁਣ ਤੂੰ ਇੱਥੇ ਨਾ ਗਿਆ ਫੇਰ ਵੀ ਪਛਤਾਵਾ ਲੱਗੂਗਾ ਵੀ ਜੇ ਵਗ ਜਾਂਦੇ ਖਬਰਾਂ ਵੀ ਆਪਣਾ ਜਵਾਕ ਬਚੀ ਰਹਿੰਦਾ।
ਅੱਛਾ। ਹੂੰ ਅੱਛਾ। ਹਾਂ ਬਿਲਕੁਲ।
ਤੇ ਕਹਿੰਦਾ ਦੇਖ ਲੈ, ਇਹਨੇ ਉਹ ਮੁੰਡਾ ਜਿਹੜਾ ਦੱਸ ਕੇ ਗਿਆ ਸੀ ਸਾਨੂੰ, ਉਹ ਵਾਪਸ ਮੁੜਿਆ, ਕਹਿੰਦਾ ਯਾਰ ਮੈਂ ਫੋਨ ਨੰਬਰ ਲੈਣਾ ਵੀ ਕੋਈ ਗੱਲ ਸਹੀ ਲੱਗੀ ਤਾਂ ਵਗ ਜਾਓ, ਵੀ ਤੁਸੀਂ ਹੁਣ ਨਾ ਜਾਇਓ।
ਅੱਛਾ।
ਚਲੋ ਮੁੰਡੇ ਨੇ ਫੋਨ ਨੰਬਰ ਲੈ ਕੇ ਗੱਲਬਾਤ ਦੱਸੀ ਉਹਨਾਂ ਨੇ ਘਰੇ ਵੀ ਐਂ ਕਰਕੇ ਆਹ ਗੱਲਬਾਤ ਆ, ਵੀ ਨਿੱਕਾ ਜਿਹਾ ਬੱਚਾ ਵੀ ਆਹ ਗੱਲਾਂ ਦੱਸ ਰਿਹਾ, ਵੀ ਮੈਂ ਇਕੱਲੇ ਨੇ ਪੁੱਛੀਆਂ ਨੇ ਆਪ, ਵੀ ਉਹਨਾਂ ਦਾ ਯਕੀਨ ਨਹੀਂ ਕਰਿਆ ਮੈਂ।
ਹੂੰ ਹੂੰ
ਚਲੋ ਕਹਿੰਦੇ ਵੀ ਐਂ ਕਰਕੇ ਇੱਕ ਤਾਂ ਮੁੰਡੇ ਦਾ ਪਿਓ ਆ ਜੇ, ਇੱਕ ਮੁੰਡਾ ਆ ਜੇ, ਇੱਕ ਉਹਦੇ ਨਾਲ ਬੰਦਾ ਹੋਰ ਆ ਜੇ, ਵੀ ਤਿੰਨ ਜਾਣੇ ਆ ਜਾਣ, ਚੌਥਾ ਬੰਦਾ ਨਾ ਆਵੇ।
ਅੱਛਾ। ਠੀਕ ਹੈ।
ਚਲੋ ਜੀ ਮੈਂ ਡਰਦਾ ਚੱਲ ਪਿਆ, ਮੈਂ ਦੇਖੀ ਹੁਣ ਲੈ ਕੇ ਤਾਂ ਜਾਣਾ ਹੀ ਪਊਗਾ।
ਹਾਂ ਵੀ ਚਲੋ ਜੋ ਚੀਜ਼ ਮਨ ਦੇ ਵਿੱਚ ਬੱਚੇ ਦੇ ਚੱਲਦੀ ਸੀ ਵੀ ਇੱਕ ਵਾਰੀ ਉਹ ਜਿਹੜਾ ਰੋਗ ਹੈ ਉਹ ਦੂਰ ਹੋ ਜੇ।
ਹਾਂ ਹਾਂ ਹਾਂ। ਤੇ ਜਦੋਂ ਮੈਂ ਉੱਥੇ ਗਿਆ, ਉਹਨਾਂ ਨੇ ਇੱਕੋ ਜਿਹੀ ਉਮਰ ਦੇ ਬੰਦੇ ਖੜਾਏ ਹੋਏ, ਵੀਹ ਪੱਚੀ ਦਾ ਬੁੜੀਆਂ, ਵੀਹ ਪੱਚੀ ਬੰਦੇ।
ਅੱਛਾ। ਹੂੰ। ਅੱਛਾ।
ਚੱਲ ਐਂ ਮੰਨ ਲਓ ਮੋਟਰਸਾਈਕਲ 'ਤੇ ਮੈਂ ਰੋਕਦੀ ਸੀਗਾ, ਟੈਂਕੀ ਉੱਤੋਂ ਲਮਕਿਆ ਇੱਕ ਪਾਸੇ ਦੀ, ਉਤਰ ਕੇ ਭੱਜ ਲਿਆ ਬਸ।
ਹੂੰ।
ਮੈਂ ਮਗਰ ਹਾਕਾਂ ਮਾਰਾਂ ਵੀ ਬੇਟਾ ਖੜ੍ਹ ਜਾ ਤੂੰ, ਆਪਾਂ ਚੱਲਦੇ ਹਾਂ।
ਅੱਛਾ।
ਗੱਡੀ ਖੜ੍ਹੀ ਸੀ ਸਾਹਮਣੇ, ਗੱਡੀ ਦੇ ਉੱਪਰ ਦੀ ਖਾ ਕੇ ਗੇੜਾ ਜਾ ਕੇ ਆਪਦੀ ਮਾਂ ਨੂੰ ਚਿੰਬੜ ਗਿਆ।
ਹੂੰ ਹੂੰ। ਅੱਛਾ।
ਉਹਦਾ ਮੱਥਾ ਚੁੰਮੇ, ਕਦੇ ਇੱਧਰਲੇ ਮੋਢੇ ਲੱਗ ਜੇ, ਕਦੇ ਉੱਧਰਲੇ ਲੱਗ ਜੇ, ਰੋਵੇ ਨਾ।
ਰੋਵੇ।
ਉਹ ਉਹਦੀ ਅੱਖਾਂ ਭਰੀਆਂ ਨੇ ਇਹਦੀਆਂ।
ਅੱਛਾ।
ਕਹਿੰਦਾ ਨਹੀਂ ਇਹ ਤੋਂ ਬਾਅਦ 'ਚ ਉਹਦੀ ਗੋਦੀ ਉਤਰਿਆ, ਜਾ ਕੇ ਆਪਦੇ ਪਿਓ ਨੂੰ, ਉਹਨੇ ਹੋਰ ਕਿਸੇ ਨੂੰ ਵੀ ਨਹੀਂ ਬੁਲਾਇਆ। ਮੰਨ ਲਓ ਇੰਨੇ ਬੁੜੀਆਂ ਖੜ੍ਹੀਆਂ ਨੇ, ਬੰਦੇ ਖੜ੍ਹੇ ਸੀ ਹੋਰ, ਆਪਦੇ ਪਿਓ ਕੋਲੇ ਵਗ ਗਿਆ।
ਅੱਛਾ। ਅੱਛਾ।
ਇਹ ਤੋਂ ਬਾਅਦ 'ਚ ਉਹਦੇ ਕੋਲੇ ਜਾ ਕੇ ਅਤੇ ਚੁੱਪ ਕਰਕੇ ਗਿਆ ਰਸੋਈ 'ਚ, ਥਾਲ ਬਿਸਕੁਟਾਂ ਨਾਲ ਭਰ ਲਿਆ।
ਹੂੰ।
ਹੁਣ ਆਪਾਂ ਨੂੰ ਤਾਂ ਕੋਈ ਪਤਾ ਨਹੀਂ ਵੀ ਜਿੱਥੋਂ ਜਿਹੜੀ ਹਕੀਕਤ ਬਣਦੀ ਗਈ ਆ, ਵੀ ਸੱਚਾਈ ਮੂਹਰੇ ਆਉਂਦੀ ਹੈ, ਵੀ ਆਪਣੀ ਰਸੋਈ ਦੇ ਵਿੱਚ ਦੂਜੇ ਦੇ ਕੀ ਪਿਆ ਕੀ ਨਾ।
ਅੱਛਾ। ਹੂੰ ਹੂੰ।
ਚਾਹ ਵੀ ਇਹਨੇ ਆਪ ਪਈ ਸਾਨੂੰ। ਉਸ ਤੋਂ ਬਾਅਦ ਉਹਦੇ ਪਿਓ ਨੂੰ ਲੈ ਕੇ ਤੁਰ ਪਿਆ, ਜਿਹੜਾ ਪਹਿਲਾਂ ਵਾਲਾ ਜਿਹੜਾ ਡੈਡੀ, ਉਹਨੂੰ ਕਹਿੰਦਾ ਡੈਡੀ ਨੌਰੇ ਜਾਣਾ।
ਅੱਛਾ। ਹੂੰ
ਉਹ ਕਹਿੰਦਾ ਚੱਲ ਪੁੱਤ। ਉਹਨੂੰ ਕਹਿੰਦਾ ਇੱਥੇ ਮੇਰੇ ਕਤੂਰੇ ਰੱਖੇ ਸੀ ਦੋ ਪਿੱਟ ਬਾਲ, ਕਹਿੰਦਾ ਐਂ ਕਰਕੇ ਪੁੱਤ ਤੇਰੇ ਮਰਨ ਤੋਂ ਬਾਅਦ ਅੱਛਾ ਚੁਕਾ ਤੇ ਉਹ।
ਹੂੰ। ਹੂੰ ਹੂੰ।
ਕਹਿੰਦਾ ਦੋ ਬੁਲੀ ਸੀਗੇ ਮੈਂ ਲਿਆਇਆ ਸੀਗਾ, ਕਹਿੰਦਾ ਵੀ ਉਹ ਵੀ ਚੁਕਾ ਤੇ।
ਹੂੰ।
ਮੁਰਗਿਆਂ ਪਿੱਛੇ ਵੀ ਹੋਈ ਗੱਲ, ਅਖੀਰ ਨੂੰ ਗੱਡੀ ਪਿੱਛੇ ਅੜ ਗਈ ਗੱਲ।
ਅੱਛਾ। ਅੱਛਾ।
ਕਹਿੰਦਾ ਮੇਰੀ ਗੱਡੀ ਕਿੱਥੇ ਹੈਗੀ? ਉਹ ਕਹਿੰਦਾ ਕਿਹੜੀ? ਕਹਿੰਦਾ ਆਹ ਦੇ ਖੜ੍ਹੀ ਗੱਡੀ।
ਹੂੰ ਹੂੰ।
ਕਹਿੰਦਾ ਇਹ ਗੱਡੀ ਨਹੀਂ, ਕਹਿੰਦਾ ਜਿਸਪੀ ਗੱਡੀ, ਕਹਿੰਦਾ ਜਿਹਨੂੰ ਮੈਂ ਦੁੱਧ ਪਾਉਂਦਾ ਹੁੰਦਾ ਜਿਪਸੀ ਨੂੰ, ਜਿਸਪੀ ਕਹਿੰਦਾ ਸੀਗਾ।
ਅੱਛਾ।
ਉਹ ਕਹਿੰਦਾ ਬੇਟਾ ਐਂ ਕਰਕੇ ਵੀ ਉਹ ਤਾਂ ਅਸੀਂ ਵੇਚਤੀ ਵੀ ਤੇਰੇ ਮਗਰੋਂ ਵੀ ਸਾਡੇ ਕਿਹੜਾ ਕੰਮ ਦੀਗੀ।
ਅੱਛਾ, ਉੱਥੇ ਉੱਥੇ ਵੀ ਹੈਰਾਨੀ ਹੋਈ ਹੋਣੀ ਉਹਨਾਂ ਨੂੰ ਸੁਣ ਕੇ ਵੀ ਆਹ ਬੱਚਾ ਛੋਟਾ ਜਿਹਾ ਕੀ ਦੱਸ ਰਿਹਾ।
ਉੱਥੇ ਹੈਰਾਨੀ ਵੀ ਹਾਂ ਵੀ ਉਹ ਲੋਕ ਇੰਨੇ ਉਹ ਹੋ ਗਏ ਸੀਗੇ ਵੀ ਉਹਨਾਂ ਦਾ ਸਾਨੂੰ ਪਿੰਡ ਪੁੱਛਣ ਦਾ ਵੀ ਉਹ ਨਹੀਂ ਰਿਹਾ। ਉਹ ਇੰਨੇ ਭਮੱਤਰ ਗਏ ਵੀ ਇਹ ਗੱਲ ਕਹਾਣੀ ਕਿਉਂ ਹੋ ਕਿਵੇਂ ਗਈ ਇਹ।
ਅੱਛਾ।
ਅਤੇ ਆਪਣੇ ਪਿਓ ਨੂੰ ਕਹਿੰਦਾ ਕਹਿੰਦਾ ਭੈਣ ਚੋ ਤੁਸੀਂ ਮੇਰਾ ਸਾਰਾ ਸਮਾਨ ਵੇਚਤਾ, ਕਹਿੰਦਾ ਤੁਹਾਨੂੰ ਪਤਾ ਨਹੀਂ ਵੀ ਲਾਡੀ ਮੁੜ ਕੇ ਨਹੀਂ ਆਉਂਦਾ, ਕਹਿੰਦਾ ਤੁਹਾਨੂੰ ਤਾਂ ਦੀ ਉਹਦੀ ਮਾਂ ਤੋਂ ਬਟੂਆ ਕਢਾਇਆ ਨੇ।
ਅੱਛਾ।
ਜਿਹੜੀਆਂ ਗੱਲਾਂ ਬਾਤਾਂ ਸਾਨੂੰ ਦੱਸਿਆ, ਮੇਰੇ ਪਾੜ ਪਾਸਪੋਰਟ ਫੋਟੋਆਂ ਨੇ ਛੇ, ਮੇਰੇ ਉਹਦੇ ਵਿੱਚ ਹਜ਼ਾਰ ਰੁਪਈਆ ਗਾ ਅਤੇ ਉਹ ਪਿਆ ਮੇਰਾ ਪੇਟੀ ਫਲਾਣੇ ਰੱਖਣੇ 'ਚ ਰੱਖਿਆ।
ਹੂੰ ਹੂੰ ਹੂੰ। ਅੱਛਾ।
ਉਸੇ ਦਿਨ ਇਹਦੀ ਮਾਂ ਨੇ ਪੰਜ ਸੌ ਰੁਪਇਆ ਕੱਢ ਕੇ ਇਹਦਾ ਚਲਾਇਆ ਸੀਗਾ।
ਅੱਛਾ।
ਅੱਜ ਵੀ ਮੇਰੇ ਕੋਲ ਹਕੀਕਤ ਆ, ਉਹ ਪੰਜ ਸੌ ਦਾ ਨੋਟ ਅੱਜ ਸਾਹਮਣੇ ਪਿਆ ਗਾ।
ਅੱਛਾ।
ਉਹ ਵੀ ਉਹਨੇ ਜਦੋਂ ਆਪਣੀ ਨੋਟਬੰਦੀ ਹੋਈ ਉਦੋਂ ਵੀ ਚਲਾਉਣ ਨਹੀਂ ਦਿੱਤਾ ਨੇ।
ਅੱਛਾ।
ਹਾਂ, ਹੁਣ ਵੀ ਹੈਗਾ ਉਹ।
ਅੱਛਾ, ਹੁਣ ਕਿੰਨਾ ਕੁ ਯਾਦ ਹੈ ਇਹਦੇ ਸਭ ਕੁਝ?
ਹੁਣ ਕੁਛ ਸਮੇਂ ਨਾਲ ਭੁੱਲੀ ਵੀ ਜਾਂਦਾ, ਕਿਉਂ ਅਸੀਂ ਥੋੜ੍ਹਾ ਜਿਹਾ ਉੱਧਰ ਜਾਣ ਕਰਨ ਕਰਦਾ ਇਹਦਾ ਧਿਆਨ ਉੱਧਰ ਘਟਾਈ ਜਾਂਦੇ ਹੈਗੇ।
ਅੱਛਾ ਦ- ਅ, ਦੋਸਤੋ, ਪਹਿਲਾਂ ਤਾਂ ਅ, ਕੈਮਰਾਮੈਨ ਨੂੰ ਕਹੂੰਗਾ, ਇਹ ਉਹੀ ਬੱਚਾ ਹੈ ਛੋਟਾ ਜਿਹਾ ਜੋ ਕੁਦਰਤ ਨੂੰ ਚੈਲੰਜ ਕਰ ਰਿਹਾ ਹੈ। ਮਾਸੂਮੀਅਤ ਹੈ, ਪਰ ਮਾਸੂਮੀਅਤ ਦੇ ਪਿੱਛੇ ਜੋ ਸੋਚ ਹੈ, ਜੋ ਸਮਝ ਹੈ, ਉਸ ਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਵਾਉਂਦੇ ਹਾਂ। ਕੀ ਨਾਮ ਹੈ?
ਰਾਜਵੀਰ।
ਰਾਜਵੀਰ, ਉੱਥੇ ਕੀ ਨਾਮ ਸੀਗਾ ਸੇਖੇ ਤੁਹਾਡਾ?
ਲਾਡੀ।
ਲਾਡੀ। ਅੱਛਾ, ਉੱਥੋਂ ਦਾ ਕੀ ਕੁਝ ਯਾਦ ਹੈ ਲਾਡੀ?
ਉੱਥੋਂ ਪਾਣੀ ਦੀ ਵਾਰੀ ਪਿੱਛੇ ਮੈਨੂੰ ਮਾਰਤਾ ਸੀ।
ਕਿਹਨੇ ਮਾਰਿਆ ਸੀ?
ਮੇਰੇ ਚਾਚੇ ਨੇ।
ਅੱਛਾ, ਤੇ ਕਿੰਨੀ ਕੁ ਉਮਰ ਸੀ, ਕੀ ਕਰਦਾ ਕੀ ਹੁੰਦਾ ਸੀ ਉੱਥੇ ਤੂੰ?
ਖੇਤੀਬਾੜੀ।
ਖੇਤੀਬਾੜੀ ਕਰਦਾ ਸੀ। ਅੱਛਾ, ਘਰੇ ਕੌਣ ਕੌਣ ਸੀ ਤੇਰੇ?
ਘਰੇ
ਹੂੰ।
ਮੇਰੇ ਮੰਮੀ ਡੈਡੀ, ਮੇਰਾ ਪਾਪਾ,
ਹੂੰ। ਹੂੰ ਹੂੰ। ਅੱਛਾ, ਗਏ ਹੋ, ਮਿਲਣ ਗਏ ਸੀ ਉਹ, ਕ- ਕਿੱਦਾਂ ਲੱਗਦਾ ਸੀ ਜਦੋਂ ਪਹਿਲੀ ਵਾਰ ਮਿਲੇ ਹੋ?
ਮੇਰਾ ਪਹਿਲੀ ਵਾਰ ਮਿਲਿਆ, ਵਧੀਆ ਲੱਗਦਾ ਸੀ।
ਹੂੰ। ਅੱਛਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਛੋਟਾ ਜਿਹਾ ਬੱਚਾ ਇਹ, ਸਾਡਾ ਤਾਂ ਵੱਡਾ ਸੀਗਾ ਮੁੰਡਾ?
ਨਾ, ਉਹਨਾਂ ਨੂੰ ਪਹਿਚਾਣ ਆ ਗਈ ਸੀ।
ਕਿਵੇਂ ਆਈ ਪਹਿਚਾਨ?
ਹਨਾ ਉਦੋਂ
ਕੌਣ ਕੌਣ ਗਿਆ ਸੀ ਨਾਲ ਜਦੋਂ ਪਹਿਲੀ ਵਾਰ ਗਏ ਹੋ?
ਮੈਂ ਤੇ ਡੈਡੀ
ਹੂੰ।
ਤੇ ਮੇਰਾ ਚਾਚਾ ਲਾਡੀ ਚਾਚਾ,
ਹੂੰ ਹੂੰ।
ਹੋਰ ਪਤਾ ਨਹੀਂ ਕੌਣ ਕੌਣ ਗਏ।
ਅੱਛਾ, ਜਿਵੇਂ ਤੇਰੇ ਡੈਡੀ ਦੱਸ ਰਿਹਾ ਵੀ ਕਹਿੰਦੇ ਬੈਲੀ ਹੁੰਦਾ ਸੀ, ਬੈਲੀ ਸੀ ਤੂੰ ਫਿਰ?
ਹਾਂ।
ਹੈਂ? ਅੱਛਾ, ਹੁਣ ਯਾਦ ਹੈਗਾ ਕੁਛ ਉੱਥੋਂ ਦਾ ਵੀ ਅ, ਕੁਛ ਕੋਈ ਅਜਿਹੀ ਚੀਜ਼ ਜਿਹੜੀ ਸਾਰੀ ਮਤਲਬ ਜਦੋਂ ਵੀ ਸੌਂਦੇ ਆ, ਜਾਗਦੇ ਆ, ਜਾਂ ਉਹ ਚੀਜ਼ ਸਾਹਮਣੇ ਆ ਜਾਂਦੀ ਹੈ?
ਹਨਾ ਛੋਟੇ ਹੁੰਦੇ
ਹੂੰ।
ਹਨਾ ਉਦੋਂ ਪਹਿਲਾਂ ਪਹਿਲੀ ਵਾਰ ਉਦੋਂ ਮੇਰਾ ਭਰਾ ਆਇਆ ਸੀ
ਹੂੰ ਹੂੰ। ਅੱਛਾ।
ਬਰਾਤ 'ਚ,
ਅੱਛਾ।
ਉਹਨੂੰ ਪਹਿਚਾਣਿਆ ਸੀ।
ਕਿੱਥੇ ਤੁਹਾਡੇ ਪਿੰਡ ਆਇਆ ਸੀ ਜੋਗੇ?
ਹੂੰ।
ਅੱਛਾ, ਉਹਨੂੰ ਪਛਾਣ ਲਿਆ ਤੂੰ? ਉਹਨੂੰ ਪਛਾਣ ਆ ਗਈ ਤੇਰੀ?
ਉਹਨੂੰ ਨਾ।
ਉਹਨੂੰ ਨਹੀਂ ਪਤਾ ਲੱਗਿਆ। ਕੀ ਕਿਹਾ ਸੀ ਜਦੋਂ ਤੂੰ ਉਹਨੂੰ ਮਿਲਿਆ ਫਿਰ?
ਮੈਂ ਉਹਨੂੰ ਬੁਲਾਇਆ ਸੀਗਾ ਹਨਾ, ਉਹ ਕਹਿੰਦਾ ਹਨਾ ਵੀ ਹਨਾ ਜੋਗੇ ਦੇ ਜਵਾਕ ਕਿੰਨੇ ਵੈਲੀ ਹੈਗੇ, ਛੋਟਾ ਜਿਹਾ ਜਵਾਕ ਆ, ਉਹ ਸਾਨੂੰ ਊਈਂ ਬੋਲਦਾ।
ਹਾਂ। ਹੂੰ। ਹੂੰ। ਹੂੰ ਹੂੰ।
ਬਾਅਦ 'ਚ ਜਦੋਂ ਉਹਨੇ ਦੱਸਿਆ, ਬਾਅਦ 'ਚ ਮੈਂ ਕਿਹਾ ਵੀ ਆਪਾਂ ਉਹ ਸਕੂਲ 'ਚ ਪੜ੍ਹਦੇ ਹੁੰਦੇ ਸੀ, ਆਪਣੀ ਮੈਡਮ ਸੀਗੀ।
ਹੂੰ ਹੂੰ। ਹੂੰ ਹੂੰ।
ਬਾਅਦ 'ਚ ਉਹਨਾਂ ਨੇ ਪਹਿਚਾਣ ਲਿਆ।
ਅੱਛਾ, ਉੱਥੋਂ ਦੀ ਗੱਲ ਕਰੀਏ, ਹੁਣ ਜੀ ਕਰਦਾ ਜਾਣ ਦਾ ਜਦੋਂ ਉਹ- ਉਹ ਕਿੰਨ- ਕਿੰਨੇ ਚਿਰ ਬਾਅਦ ਜਾਂਦੇ ਹੋ ਫਿਰ ਤੁਸੀਂ?
ਹੁਣ ਤਾਂ ਦੋ ਤਿੰਨ ਮਹੀਨੇ ਹੋ ਗਏ ਗਏ ਨਹੀਂ।
ਅੱਛਾ, ਜੀ ਕਰਦਾ ਜਾਣ ਦਾ?
ਕਰਦਾ ਤਾਂ ਹੈਗਾ।
ਹੈ?
ਕਰਦਾ।
ਕਿੰਨਾ ਕੁ ਯਾਦ ਕਰਦੇ ਹੋ ਉਧਰ ਮਾਂ ਨੂੰ?
ਉੱਧਰ ਤਾਂ ਬਾਹਲਾ ਕਰਦਾ।
ਅੱਛਾ, ਉਰੇ ਉਰੇ ਫਿਰ ਜੀ ਲੱਗਦਾ ਘਰੇ?
ਉਰੇ ਤਾਂ ਘੱਟ ਹੀ ਲੱਗਦਾ ਜੀ ਘਰੇ।
ਅੱਛਾ ਅੱਛਾ, ਕਦੋਂ ਪਤਾ ਲੱਗਿਆ? ਹੁਣ ਸਕੂਲ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਹੁਣ ਪੰਜਵੀਂ ਕਲਾਸ।
ਹੂੰ। ਅੱਛਾ, ਪੰਜਵੀਂ ਕਲਾਸ 'ਚ ਪੜ੍ਹਦੇ ਹੋ। ਇੱਕ ਕਿਹੜੀ ਅ, ਮਤਲਬ ਕਦੋਂ ਪਤਾ ਲੱਗ ਗਿਆ ਸੀ ਵੀ ਉੱਥੇ ਜਾਣਾ, ਸੇਖੇ ਜਾਣਾ ਹੈ?
ਜਦੋਂ ਮੈਂ ਜਦੋਂ ਛੋਟਾ ਸੀਗਾ, ਪਹਿਲੇ ਦਿਨ ਤਾਂ ਹਨਾ ਐਡਾ ਕੁ ਹੋ ਗਿਆ ਸੀ, ਉਦੋਂ ਤਾਂ ਮੈਂ ਪਹਿਲਾਂ ਸੇਖ ਕਹਿਣ ਲੱਗਿਆ ਸੀ।
ਹੂੰ। ਹੂੰ।
ਦੂਜੇ ਦਿਨ ਮੈਂ ਸੇਖਾ ਕਹਿਣ ਲੱਗ ਗਿਆ ਸੀ।
ਅੱਛਾ ਜੀ। ਇਹ ਛੋਟਾ ਜਿਹਾ ਬੱਚਾ ਹੈ, ਕੁਦਰਤ ਨੂੰ ਚੈਲੰਜ ਕਰ ਰਿਹਾ ਹੈ, ਪੁਨਰ ਜਨਮ ਤੇ ਕੋਈ ਵਿਸ਼ਵਾਸ ਨਹੀਂ ਕਰਦਾ, ਪਰ ਅੱਜ ਸਾਹਮਣੇ ਜੋ ਬੱਚਾ ਬੈਠਾ ਹੈ ਉਹ ਪੁਨਰ ਜਨਮ ਦੀਆਂ ਗੱਲਾਂ ਦੱਸ ਰਿਹਾ। ਵੱਡੀ ਗੱਲ ਹੈ ਤੇ ਜੋ ਵਾਪਰਿਆ ਉਹ ਵੀ ਬੱਚੇ ਨੇ ਦੱਸਿਆ। ਉੱਥੋਂ ਉੱਥੋਂ ਦੇ ਹਾਲਾਤਾਂ ਦੀ ਗੱਲ ਕਰਦੇ ਹਾਂ ਤਾਂ ਉੱਥੇ ਹੁਣ ਅ, ਕੀ ਕੁਛ ਸੀਗਾ ਘਰੇ ਤੇਰੇ ਕੋਲੇ?
ਮੇਰੇ ਕੋਲ ਜਸਪੀ ਕਾਰ ਸੀ।
ਹੂੰ। ਹੂੰ।
ਜਸਵੀ।
ਹੂੰ।
ਤੇ ਕੁੱਤੇ ਰੱਖੇ ਹੋਏ ਸੀ ਮੇਰੇ ਕੋਲ।
ਅੱਛਾ, ਹੁਣ ਜਦੋਂ ਤੂੰ ਗਿਆ ਸੀ ਪਹਿਲੀ ਵਾਰ ਉਦੋਂ ਹੈਗਾ ਸੀ ਸਭ ਕੁਝ?
ਨਾ, ਵੇਚਦਾ ਸੀ।
ਕਿਉਂ ਕਿਉਂ ਵੇਚਤਾ ਕਹਿੰਦੇ?
ਵੀ ਜਦੋਂ ਮੈਂ ਮਰ ਗਿਆ ਉਦੋਂ ਸਾਰਾ ਕੁਝ ਵੇਚਦਾ ਸੀ।
ਅੱਛਾ, ਡਰ ਨਹੀਂ ਲੱਗਦਾ ਛੋਟੇ ਜਿਹੇ ਇਹਨਾਂ ਗੱਲਾਂ ਨੂੰ ਸੁਣ ਯਾਦ ਕਰਕੇ ਵੀ ਡਰ ਜਿਹਾ ਲੱਗਦਾ ਹੋਵੇ ਮਨ 'ਚ?
ਕਦੇ ਕਦੇ ਜਦੋਂ ਮੈਂ ਹਨਾ ਇਕੱਲਾ ਹੀ ਬੈਠਾ ਰਹਿਣਾ, ਉਦੋਂ ਇਹ ਗੱਲਾਂ ਆਈਆਂ ਯਾਦ ਆਈ ਜਾਂਦੀਆਂ ਗੀਆਂ।
ਹੂੰ। ਹੂੰ।
ਬਾਅਦ ਚੋਂ ਖੇਡਣ ਵਗ ਜਾਂਦਾ।
ਅੱਛਾ, ਵੀ ਜਦੋਂ ਡਰ ਲੱਗਦਾ ਤਾਂ ਖੇਡਣਾ। ਅੱਛਾ, ਤੁਹਾਡੇ ਨਾਲ ਇੱਕ ਸਵਾਲ ਹੈ ਅ, ਬਾਈ ਜੀ, ਅ, ਇੱਧਰ ਹੀ ਆ ਜਾਓ। ਤੁਹਾਡੇ ਨਾਲ ਇੱਕ ਸਵਾਲ ਹੈ ਵੀ ਇਹ ਅ, ਜਿਵੇਂ ਹੁਣ ਦੱਸ ਰਿਹਾ ਵੀ ਹੌਲੀ ਹੌਲੀ ਜਿਹੜਾ ਭੁੱਲਣਾ ਸ਼ੁਰੂ ਹੋ ਗਿਆ, ਉਹਦੇ ਪਿੱਛੇ ਕੀ ਕਾਰਨ?
ਉਹਦੇ ਵਿੱਚ ਕਈ ਕਾਰਨ ਨੇ। ਕੁਛ ਤਾਂ ਵੀ ਇੱਧਰਲੇ ਉਸ ਦੇ ਵਿੱਚ ਉਹ ਕਰੀ ਜਾਂਦੇ ਆ, ਸਾਨੂੰ ਵੀ ਐਂ ਲੱਗਦਾ ਵੀ ਕਈ ਵਾਰ ਜਦੋਂ ਉੱਧਰਲੀ ਜ਼ਿਆਦਾ ਉਹ ਕਰ ਜਾਂਦਾ ਵੀ ਉਹਦੇ ਦਿਮਾਗ 'ਤੇ ਟੈਨਸ਼ਨ ਲੈਣ ਲੱਗ ਜਾਂਦਾ ਬਾਹਲੀ।
ਹੂੰ ਹੂੰ। ਅੱਛਾ, ਉਹ ਕਰਦੇ ਆ ਫੋਨ ਫੋਨ ਇਹਨੂੰ?
ਹਾਂ, ਫੋਨ ਕਰਦੇ ਸੀਗੇ, ਹੁਣ ਤਾਂ ਵੈਸੇ ਪੰਜ ਛੇ ਮਹੀਨੇ ਹੋ ਗਏ।
ਹੂੰ।
ਵੈਸੇ ਸਾਥੋਂ ਵੀ ਨਹੀਂ ਜਾਇਆ ਗਿਆ, ਥੋੜ੍ਹਾ ਘਰ ਦੀ ਤੁਹਾਨੂੰ ਪਤਾ ਪ੍ਰੋਬਲਮਾਂ ਹੋ ਜਾਂਦੀਆਂ ਨੇ।
ਅੱਛਾ, ਤੁਸੀਂ ਤੁਸੀਂ ਕੀ ਕੰਮਕਾਰ ਕਰਦੇ ਹੋ ਤੁਸੀਂ?
ਫੋਨ ਵੀ ਕਰਦੇ ਆਉਂਦੇ ਜਾਂਦੇ ਨੇ। ਮੈਂ ਮਕੈਨਿਕ ਹਾਂ ਜੀ ਮੋਟਰਸਾਈਕਲਾਂ ਦਾ।
ਅੱਛਾ, ਹੋ ਜਾਂਦਾ ਬੱਚਿਆਂ ਦਾ ਗੁਜ਼ਾਰਾ? ਕਿੰਨੇ ਬੱਚੇ ਨੇ?
ਬੱਚੇ ਮੇਰੇ ਤਿੰਨ ਗੁੱਡੀਆਂ ਜੀ, ਇੱਕ ਮੁੰਡਾ ਹੈਗਾ ਇਹ।
ਅੱਛਾ, ਇਹ ਸਭ ਤੋਂ ਛੋਟਾ ਹੈ।
ਹਾਂ।
ਨਹੀਂ, ਇਹ ਤੋਂ ਛੋਟੀ ਗੁੱਡੀ ਹੈਗੀ ਇੱਕ, ਇਹ ਦੋ ਤੋਂ ਛੋਟਾ ਹੈਗਾ।
ਹੂੰ ਹੂੰ ਅੱਛਾ, ਗੁਜ਼ਾਰਾ ਵਗੈਰਾ ਹੋ ਜਾਂਦਾ ਹੈ ਕੰਮ ਕਾਰ ਨਾਲ ਠੀਕ?
ਹਾਂ, ਇਹ ਬਹੁਤ ਵਧੀਆ ਕੰਮ ਹੈਗਾ, ਬਸ ਟਾਈਮ ਪਾਸ ਹੋ ਜਾਂਦਾ ਵਧੀਆ।
ਅੱਛਾ, ਜਦੋਂ ਘਰਦਿਆਂ ਕੋਲੇ ਗਏ ਇਹਨਾਂ ਦੇ ਹਨਾ, ਉੱਥੇ ਸੇਖੇ ਤੁਸੀਂ ਗਏ, ਉਹ ਕਹਿੰਦੇ ਨੇ ਵੀ ਇੱਥੇ ਹੀ ਛੱਡ ਜਾਓ ਇਹਨੂੰ?
ਹਾਂਜੀ, ਉਹ ਦੇ ਜਿਸ ਦਿਨ ਪਹਿਲੇ ਦਿਨ ਉਹ ਕਰਦੇ ਨੇ, ਐਂ ਤਾਂ ਲਾਇਆ ਹੁੰਦਾ ਜੀ, ਇਹ ਚਾਰ ਚਾਰ ਦਿਨ ਲਾਇਆ ਹੁੰਦਾ, ਪੰਜ ਪੰਜ ਵਗ ਵੀ ਜਾਂਦਾ।
ਅੱਛਾ ਅੱਛਾ,
ਹਾਂ, ਉਹ ਆਪ ਆ ਜਾਂਦੇ ਨੇ, ਲੈ ਜਾਂਦੇ ਨੇ ਆਪ।
ਸਾਂਭ ਸੰਭਾਲ ਕਰਦੇ ਪੂਰੀ ਇਹਦੀ?
ਬਹੁਤ ਜ਼ਿਆਦਾ।
ਅੱਛਾ,
ਅਸੀਂ ਤਾਂ ਉਨੀ ਕਰੀ ਨਹੀਂ ਸਕਦੇ ਜਿੰਨੀ ਉਹ ਕਰਦੇ ਨੇਗੇ।
ਇਹ ਇਹ ਕਹਿੰਦਾ ਵੀ ਮੈਂ ਉਰੋਂ ਨਾਲੋਂ ਜ਼ਿਆਦਾ ਮਿਸ ਉਹਨਾਂ ਨੂੰ ਕਰਦਾ।
ਹਾਂ, ਸਾਡੇ ਨਾਲੋਂ ਜ਼ਿਆਦਾ। ਕਾਰਨ ਕਿ ਮੈਂ ਤਾਂ ਇਹ ਡੈਡੀ ਵੀ ਇਹਨੇ ਤਿੰਨ ਸਾਲ ਦੇ ਬਾਅਦ ਗਿਆ ਹੈਗਾ, ਡੈਡੀ ਵੀ ਨਹੀਂ ਕਹਿੰਦਾ ਸੀ ਕਰਨਾ।
ਅੱਛਾ ਅੱਛਾ, ਇੱਕ ਬਾਪ ਵਾਸਤੇ ਕਿੱਡੀ ਕਠਿਨਾਈ ਦਾ ਕੰਮ ਹੁੰਦਾ ਵੀ ਉਸਦਾ ਬੱਚਾ ਜਿਹੜਾ ਖੁਦ ਪਰਿਵਾਰ ਨੂੰ ਛੱਡ ਕੇ ਦੂਸਰੇ ਪਿਛਲੇ ਜਨਮ ਦੇ ਪਰਿਵਾਰ ਨੂੰ ਪਸੰਦ ਕਰ ਰਿਹਾ।
ਇਹ ਤਾਂ ਜੀ ਦੇਖੋ ਤੁਸੀਂ ਐਂ ਮੰਨ ਲਓ ਵੀ ਇੱਕ ਜਾਨ ਦੇ ਬਰਾਬਰ ਹੀ ਆ।
ਕੀ ਵਾਪਰਦਾ ਕੀ ਆ ਉਸ ਸਮੇਂ ਬਾਪ ਤੇ?
ਵਾਪਰਦਾ ਤਾਂ ਉਸ ਸਮੇਂ ਦੇ ਵਿੱਚ ਤਾਂ ਸਰੀਰ ਦੇ ਵਿੱਚ ਕੁਛ ਵੀ ਨਹੀਂ ਰਹਿੰਦਾ, ਜਦੋਂ ਐਂ ਸੋਚਦੇ ਵੀ ਆਪਣਾ ਬੱਚਾ ਆਪਾਂ ਨੂੰ ਛੱਡ ਕੇ ਜਾਊਗਾ ਯਾਰ, ਜਾਂ ਛੱਡ ਨਾ ਜਾਵੇ।
ਹੂੰ
ਬਹੁਤ ਲੰਬੀ ਸੋਚ ਹੋ ਜਾਂਦੀ ਆ।
ਕਦੇ ਸੋਚਿਆ ਸੀ ਇਹ ਇਹ ਚੀਜ਼ਾਂ ਤੇ ਵਿਸ਼ਵਾਸ ਕਰਦੇ ਸੀ ਪਹਿਲਾਂ ਕਦੇ?
ਨਾ, ਮੈਂ ਸਿਰਫ ਇਹੀ ਚੀਜ਼ ਸੋਚਦਾ ਸੀ ਵੀ ਜਿਹੜਾ ਦਾਣਾ ਬੀਜਾਂ ਦਾ ਉਹੀ ਹਰਾ ਹੁੰਦਾ ਗਾ, ਜਿਹੜਾ ਮੱਚ ਜਾਂਦਾ ਉਹ ਚੀਜ਼ ਨੂੰ ਮੈਂ ਮੰਨਦਾ ਨਹੀਂ ਵੀ ਦਾਣਾ ਹਰਾ ਕਿਵੇਂ ਹੋਊਗਾ ਮੱਚਿਆ। ਮੇਰੇ ਘਰ ਮੱਚਿਆ ਹੋਇਆ ਦਾਣਾ ਹਰਾ ਹੋਇਆ ਹੈ।
ਅੱਛਾ, ਤੇ ਅ, ਕਦੇ ਸੋਚ ਆਉਂਦੀ ਹੈ ਜਦੋਂ ਦਿਮਾਗ ਦੇ ਵਿੱਚ ਵੀ ਇਹ ਬੱਚਾ ਜਿਹੜਾ ਕਦੇ ਉਹ ਪਰਿਵਾਰ ਲੈ ਜਾਂਦਾ ਫਿਰ ਕੀ ਬਣੂਗਾ?
ਹਾਂ, ਸੋਚ ਕੁਛ ਵਧੀਆ ਵੀ ਹੋ ਜਾਂਦੀ ਹੈ, ਉਦੋਂ ਘਟੀਆ ਵੀ ਜਾਂਦੀ ਹੈ। ਇੱਕ ਸੋਚ ਤਾਂ ਇਹ ਵਧੀਆ ਵੀ ਸਾਡੇ ਦੋਨੇ ਪਰਿਵਾਰਾਂ ਦਾ ਘਰ ਵਸ ਗਿਆ, ਕਿਉਂਕਿ ਉਧਰ ਮਾਂ ਦਾ ਕਲੇਜਾ ਠੰਡਾ ਹੋ ਗਿਆ, ਇੱਧਰ ਮੇਰੇ ਘਰੇ ਪੁੱਤਰ ਜੰਮਿਆ, ਮੈਨੂੰ ਵੀ ਬੜੀ ਲੋੜ ਸੀ, ਇੱਧਰ ਤਿੰਨ ਭੈਣਾਂ ਟਿਕੀਆਂ ਗਈਆਂ, ਸਾਨੂੰ ਸਹਾਰਾ ਬਣ ਗਿਆ।
ਹੂੰ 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 ਅੱਛਾ ਅੱਛਾ, ਇਹ ਇਹਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ ਜਿਹੜੇ ਗੱਲ ਕਰਦੇ ਇਹਦੇ ਨਾਲ?
ਇਹਦੇ ਪਰਿਵਾਰ ਦੇ ਵਿੱਚ ਇੱਕ ਤਾਂ ਇਹਦੀ ਭਰਜਾਈ ਹੈਗੀ, ਇੱਕ ਹੁਣ ਤੁਸੀਂ ਐਂ ਮੰਨ ਲਓ ਜਿਹੜਾ ਇਹਦਾ ਭਤੀਜਾ ਹੋਇਆ ਉਹਦਾ ਨਾਂ ਵੀ ਇਹਦੇ ਨਾਂ 'ਤੇ ਹੀ ਰੱਖਿਆ ਉਹਨਾਂ ਨੇ, ਇਹਦੀ ਵਧਾਈ ਵੀ ਇਹੀ ਲੈ ਕੇ ਗਿਆ ਗਾ।
ਹੂੰ ਹੂੰ ਅੱਛਾ ਅੱਛਾ,
ਅਤੇ ਇਹਦੀ ਭਰਜਾਈ ਆ, ਇਹਦਾ ਭਾਈ ਆ, ਮੰਮੀ ਆ, ਡੈਡੀ ਆ, ਬਸ ਇਹ ਨੇ।
ਹੂੰ ਹੂੰ ਅੱਛਾ, ਅ, ਅ, ਤੁਸੀਂ ਦੱਸ ਰਹੇ ਸੀ ਵੀ ਅ, ਬਾਹਰ ਵੀ ਰਹਿੰਦੇ ਇਹਨਾਂ ਦੀ ਕੋਈ?
ਹਾਂ, ਬਾਹਰ ਇਹਦੀਆਂ ਸਿਸਟਰਾਂ ਦੋਨੇ, ਇੱਕ ਅਮਰੀਕਾ ਦੇ ਵਿੱਚ ਆ, ਕੈਨੇਡਾ 'ਚ ਆ।
ਅੱਛਾ ਹੂੰ
ਹਾਂ, ਉਹ ਇਹਦੀਆਂ ਸਿਸਟਰਾਂ ਨੇਗੀਆਂ।
ਅੱਛਾ, ਵੀ ਸੋਚਿਆ ਨਹੀਂ ਸੀ ਜੋ ਹੋ ਗਿਆ ਹਨਾ, ਜੋ ਵਾਪਰ ਗਿਆ।
ਹਾਂ, ਨਾ ਇਹ ਸੋਚ ਹੀ ਮੰਨ ਲਓ ਵੀ ਤੁਸੀਂ ਐਂ ਮੰਨ ਲਓ ਇੱਕ ਪਰਮਾਤਮਾ ਨੂੰ ਯਾਦ ਕਰਕੇ ਉਹ ਕਰਦੇ ਵੀ ਇਹੋ ਜਿਹਾ ਕੁਛ ਕਦੇ ਜ਼ਿੰਦਗੀ 'ਚ ਸੋਚਿਆ ਨਹੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਛ ਵੀ ਆਊਗਾ।
ਅੱਛਾ, ਡੈਥ ਕਿਵੇਂ ਹੋਈ ਸੀ, ਕਿਵੇਂ ਹੋਈ ਸੀ ਮੌਤ ਉਦੋਂ?
ਮੇਰੇ ਚਾਚੇ ਨੇ ਮਾਰਤਾ ਸੀ,
ਕਿਵੇਂ ਕੀ ਕੀਤਾ ਸੀਗਾ ਮਾਰਨ ਵਾਸਤੇ?
ਪਾਣੀ ਦੀ ਵਾਰੀ ਪਿੱਛੇ ਮਾਰਤਾ ਸੀ।
ਅ, ਕੀ ਮਾਰਿਆ ਸੀਗਾ, ਕਿਸ ਚੀਜ਼ ਨਾਲ ਮਾਰਿਆ ਸੀ?
ਪਿਸਤੌਲ ਨਾਲ।
ਹੈ?
ਪਿਸਤੌਲ ਨਾਲ।
ਗੋਲੀ ਮਾਰੀ ਫਿਰ?
ਹੂੰ।
ਤੇ ਅੱਜ ਵੀ ਅ, ਯਾਦ ਆਉਂਦਾ ਉਹ ਦਿਨ ਜਦੋਂ ਮਤਲਬ ਅ, ਇਹ ਹਾਦਸਾ ਵਾਪਰਿਆ ਸੀ?
ਨਾ, ਹੁਣ ਤਾਂ ਆਉਂਦਾ ਤਾਂ ਹੈਗਾ ਗਾ,
ਹੂੰ
ਪਰ ਕਦੇ ਕਦੇ ਕਰ।
ਅੱਛਾ, ਫੋਨ ਤੇ ਗੱਲ ਹੁੰਦੀ ਹੈ ਘਰਦਿਆਂ ਨਾਲ ਉਧਰ?
ਨਾ, ਉੱਧਰ ਤੋਂ ਨਾ।
ਹੈ? ਕਿੰਨਾ ਕੁ ਸਮਾਂ ਹੋ ਗਿਆ ਗੱਲ ਕਰਦੇ?
ਗੱਲ ਕਰੇ ਨੂੰ ਤਾਂ ਬਾਹਲਾ ਟਾਈਮ ਹੋ ਗਿਆ।
ਹੈ?
ਗੱਲ ਕਰੇ ਨੂੰ ਤਾਂ
ਇਹ ਹੁਣ ਵੀ ਤਾਂ ਨਹੀਂ ਬੈਲੀਆਂ ਵਾਂਗੂ ਰਹਿੰਦਾ ਜਿਵੇਂ ਕਹਿੰਦਾ ਉਧਰ ਬੈਲੀ ਰਹਿੰਦਾ ਸੀ?
ਬਸ ਰਥ ਤਾਂ ਥੋੜ੍ਹੇ ਇਹੋ ਜਿਹੇ ਨੇ ਹੁਣ, ਜਿਵੇਂ ਤੁਸੀਂ ਲਾ ਲਓ ਵੀ ਭਾਲ ਕੇ ਲਿਆਂਗਾ ਮੈਂ, ਕਰਨੀ ਆਪਣੀ ਮਰਜ਼ੀ ਆ।
ਅੱਛਾ
ਜਿਵੇਂ ਵੋਟਾਂ ਦੀ ਆ, ਹੁਣ ਵੋਟਾਂ ਦਾ ਪ੍ਰਚਾਰ ਕਰਨ ਲੰਘ ਜਾਣਾ ਐਡੇ ਕੁ ਬੱਚੇ ਨੇ, ਕੋਈ ਕਹਿ ਨਹੀਂ ਆ, ਇੱਕ ਹਫ਼ਤਾ ਲਗਾਤਾਰ।
ਅੱਛਾ, ਅੱਛਾ, ਇੱਕ ਇੱਕ ਨਾ ਇੱਕ ਥੋ- ਛੋਟਾ ਜਿਹਾ ਵਾਕਿਆ ਯਾਦ ਆ ਗਿਆ। ਤੁਸੀਂ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਸੀ, ਤੁਸੀਂ ਕਹਿ ਰਹੇ ਸੀ ਵੀ ਇਹ ਖੇਡਾਂ ਵੀ ਉਹੋ ਜਿਹੀਆਂ ਖੇਡਦਾ ਮਤਲਬ ਹਨਾ ਕੀ?
ਹਾਂ, ਇਹ ਖੇਡਣ ਹੁਣ ਆਇਆ ਜੀ, ਹਰ ਇੱਕ ਜਾਤੀ ਨਾਲ ਕੋਈ ਵੀ ਲਾ ਲਓ, ਕਿਸੇ ਜਾਤੀ ਕੋ ਉਸ ਮੰਨ ਲਓ ਹਿਸਾਬ ਦੀ ਖੇਡ ਖੇਡੂਗਾ।
ਹਾਂ ਹਾਂ।
ਹੁਣ ਕਾਰਨ ਕਿ ਮੈਂ ਛੋਲੇ ਲਿਆ ਕੇ ਰੱਖ ਲਏ ਪੰਜ ਕਿੱਲੋ ਘਰੇ, ਉਹ ਪੰਜ ਦੇ ਪੰਜ ਕਿੱਲੋ ਛੋਲੇ ਨੇ ਬੀਜ ਤੇ, ਜਦੋਂ ਐਡੇ ਐਡੇ ਹੋ ਜਾਂਦੇ ਆ, ਟਰੈਕਟਰ ਨਾਲ ਵੱਢ ਤੇ ਮਸ਼ੀਨ ਲਿਆਂਦੀ ਜੀ।
ਹੂੰ ਹੂੰ। ਅੱਛਾ। ਅੱਛਾ।
ਇਹਦੀਆਂ ਖੇਡਾਂ ਵੀ ਉਹੀ ਜੱਟਾਂ ਵਾਲੀਆਂ ਨੇ ਜੀ।
ਅੱਛਾ।
ਮੰਨ ਲਓ ਜਿਹੋ ਜਿਹਾ ਪਹਿਲਾਂ ਕੰਮ ਕਰਦਾ ਸੀ, ਉਹੀ ਖੇਡਾਂ ਨੇ ਇਹਦੀਆਂ, ਉਹੀ ਕੰਮ ਕਰ ਰਿਹਾ ਹੈਗਾ।
ਅੱਛਾ, ਖੇਤੀ ਕਰਨਾ ਵਧੀਆ ਲੱਗਦਾ
ਪੂਰਾ ਵਧੀਆ ਲੱਗਦਾ।
ਹੈ?
ਵਧੀਆ ਲੱਗਦਾ ਖੇਤੀ ਕਰਨਾ।
ਅੱਛਾ, ਅ, ਯਾਦ ਹੈਗਾ ਵੀ ਖੇਤੀ ਹੁੰਦੀ ਕਿਵੇਂ ਆ?
ਖੇਤੀ ਕਰਨੀ, ਹਾਂ।
ਕੀ ਕੁਛ ਕਰਦੇ ਆ ਖੇਤੀ 'ਚ ਫਿਰ?
ਕਣਕ ਬੀਜਣ ਲਈ ਪਹਿਲਾਂ ਵੱਟਾਂ ਵੱਟਾਂ ਬਣਾਉਣੀਆਂ ਪੈਂਦੀਆਂ, ਵੱਟਾਂ ਦੇ ਉੱਤੇ ਉੱਤੇ ਹੈ ਨਾ ਕਣਕ ਬੀਜਣੀ ਪੈਂਦੀ ਆ।
ਹੂੰ। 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 ਅੱਛਾ, ਫਿਰ ਕਿੰਨੇ ਚਿਰ 'ਚ ਹਰੀ ਹੁੰਦੀ ਹੈ?
ਇਹ ਹਰੀ ਹਰੀ ਤਾਂ ਇੱਕ ਮਹੀਨੇ ਨੂੰ ਤਾਂ ਐਡੀ ਕੁ ਹੋ ਗਈ।
ਹੂੰ। ਹੂੰ। ਅੱਛਾ।
ਇੱਕ ਮਹੀਨੇ ਨੂੰ ਐਡੀ ਹੋ ਜਾਂਦੀ ਹੈ, ਬਾਅਦ 'ਚ ਹੁਣ ਦੋ ਤਿੰਨ ਮਹੀਨਿਆਂ ਨੂੰ ਵੱਡੀ ਹੋ ਜਾਂਦੀ ਹੈਗੀ।
ਅੱਛਾ।
ਬਾਅਦ 'ਚ ਉਹਨਾਂ ਵਿੱਚ ਬੱਲੀਆਂ।
ਅੱਛਾ ਅੱਛਾ ਦੋਸਤੋ, ਇੱਕ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਜਦੋਂ ਗੱਲ ਕਰ ਰਹੇ ਸੀ ਵੀ ਸੇਖੇ ਚੱਲਦੇ ਹਾਂ ਹਨਾ, ਸੇਖੇ ਜਾ ਕੇ ਇਹਦੇ ਪਰਿਵਾਰ ਨੂੰ ਵੀ ਮਿਲਣ ਦੀ ਕੋਸ਼ਿਸ਼ ਜਿਹੜੀ ਅਸੀਂ ਸੋਚ ਰਹੇ ਸੀਗੇ, ਤੇ ਇਸ ਬੱਚੇ ਦੇ ਮਨ ਦੇ ਵਿੱਚ ਬੜਾ ਬਲਬਲਾ ਉੱਠਦਾ ਹੈ। ਅ, ਸੇਖੇ ਅ, ਚੱਲਣਾ ਫਿਰ ਨਾਲ?
ਹਾਂ।
ਹੈ, ਕਿੰਨੀ ਕੁ ਦੂਰ ਆ ਇੱਥੋਂ?
ਇੱਥੋਂ ਮਾਨ ਸ਼ੇਰਪੁਰ ਤੋਂ ਪਿੱਛੇ ਆ।
ਹੂੰ। ਅੱਛਾ, ਸ਼ੇਰਪੁਰ ਤੋਂ ਪਿੱਛੇ ਆ। ਕਿ ਆਪਾਂ ਜੋਗੇ ਬੈਠੇ ਆ, ਤਾਂ ਫਿਰ ਆਪਾਂ ਨੂੰ ਕਿਵੇਂ ਜਾਣਾ ਪਊਗਾ ਉੱਥੇ?
ਜੋਗੇ ਤੋਂ ਆਪਾਂ ਨੂੰ ਪਹਿਲਾਂ ਲੱਗ ਪਹੁੰਚਣਾ ਲੱਗੂਗਾ ਬੱਸ ਅੱਡੇ 'ਤੇ।
ਹੂੰ। ਅੱਛਾ।
ਮਾਨਸ ਉਹ ਬੱਸ ਅੱਡੇ 'ਤੇ।
ਹੂੰ।
ਬੱਸ ਅੱਡੇ 'ਤੇ ਪਹੁੰਚ ਕੇ ਬਾਅਦ 'ਚ ਆਪਾਂ ਨੂੰ ਉੱਥੇ ਸੇਖੇ ਵਾਲੀ ਬੱਸ ਚੜ੍ਹਨੀ ਲੱਗੂਗੀ।
ਹੂੰ। ਅੱਛਾ।
ਸੇਖੇ ਵਾਲੀ ਉਹ ਬੱਸ ਸਿੱਧੀ ਜਾਂਦੀ ਆ।
ਅੱਛਾ, ਸਿੱਧੀ ਜਾਂਦੀ ਹੈ, ਰਸਤਾ ਪਤਾ ਸਾਰਾ?
ਹੂੰ।
ਹੈ। ਅੱਛਾ, ਚੱਲੀਏ ਅੱਜ ਆਪਾਂ ਉੱਥੇ?
ਹਾਂ।
ਕਿੰਨਾ ਕੁ ਜੀਅ ਕਰਦਾ ਮਾਤਾ ਨੂੰ ਮਿਲਣ ਦਾ?
ਉਹ ਉਰੇ ਵਾਲੀ ਦਾ ਤਾਂ ਉਰੇ ਵਾਲੀ ਦਾ ਵੀ ਹੈ ਨਾ ਆਉਂਦਾ ਹੁਣ ਤਾਂ।
ਹੂੰ। ਹੂੰ ਹੂੰ।
ਹੋਥੇ ਵਾਲੀ ਦਾ ਹੋਥੇ ਵਾਲੀ ਦਾ ਜ਼ਿਆਦਾ ਆਉਂਦਾ।
ਅੱਛਾ, ਉਹ ਮਾਤਾ ਅ, ਦਿੰਦੀ ਹੈ ਰੋਟੀ ਰੂਟੀ ਵਧੀਆ ਪਕਾ ਕੇ?
ਹੂੰ।
ਹੈ, ਕੀ ਕਹਿੰਦੀ ਹੈ ਵੀ ਮੇਰਾ ਪੁੱਤ ਮੁੜਿਆ ਹੈ?
ਐਂ ਕਹਿੰਦੀ ਹੈ ਕਿ ਹੈ ਨਾ, ਐਂ ਤਾਂ ਮੈਨੂੰ ਪਤਾ ਹੀ ਸਿਰ 'ਚ।
ਹੂੰ। ਅੱਛਾ, ਹੁਣ ਯਾਦ ਆਉਂਦੀ ਹੈ ਮਾਤਾ ਦੀ ਉੱਧਰ?
ਹਾਂ, ਹੁਣ ਤਾਂ ਵਾਲਾ ਹੀ ਰਾਤ ਆਉਂਦਾ।
ਅੱਛਾ ਅੱਛਾ, ਜਿਵੇਂ ਇਹ ਦੱਸ ਰਿਹਾ ਵੀ ਯਾਦ ਆਉਂਦੀ ਹੈ, ਤੇ ਤੁਸੀਂ ਵੀ ਦੱਸਿਆ ਵੀ ਮਿਲਵਾਉਣ ਨਹੀਂ ਲਿਜਾਇਆ ਜਾ ਰਿਹਾ ਹਨਾ, ਤੇ ਫਿਰ ਫੋਨ ਤੇ ਜਦੋਂ ਗੱਲ ਹੁੰਦੀ ਆ, ਕੀ ਗੱਲਾਂ ਕਰਦੇ ਨੇ ਇਹ ਆਪਸ 'ਚ?
ਗੱਲਾਂ ਦਾ ਹਾਲ ਚਾਲ ਪੁੱਛਣਾ, ਮੰਮੀ ਤੂੰ ਠੀਕ ਆਂਗੀ, ਮੈਂ ਤੇਰੇ ਕੋਲੇ ਆਊਂਗਾ, ਤੂੰ ਮੇਰਾ ਫਿਕਰ ਨਾ ਕਰੀਂ, ਅਤੇ ਮੇਰਾ ਡੈਡੀ ਕਿਵੇਂ ਹੈਗਾ, ਉਹਦੀ ਗੱਲ ਕਰਾ ਦਿਆ ਕਰ ਮੇਰੇ ਨਾਲ, ਉਹਨੂੰ ਕਹਦੇ ਫਿਕਰ ਨਾ ਕਰੀਂ, ਮੈਂ ਆਊਂਗਾ, ਹੁਣ ਹੁਣ ਤਾਂ ਮੈਂ ਆ ਗਿਆ ਦੇਖ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਬਸ ਇਹੋ ਜਿਹੀਆਂ ਗੱਲਾਂ ਕਰਦਾ ਇਹ।
ਅੱਛਾ, ਪਹਿਲੀ ਵਾਰ ਜਦੋਂ ਤੁਸੀਂ ਗਏ ਹਨਾ ਉੱਥੇ, ਜਦੋਂ ਮਿਲੇ ਸੀ ਪਹਿਲੀ ਵਾਰ, ਤਾਂ ਕੀ ਗੱਲਾਂ ਹੋਈਆਂ ਇਹਨਾਂ ਦੋਨਾਂ ਦੀਆਂ ਆਪਸ 'ਚ, ਇਹਦੇ ਇਹਦੇ ਪਿਤਾ ਨਾਲ, ਇਹਦੀ ਮਾਤਾ ਨਾਲ ਕੀ ਕੀ ਗੱਲਾਂ ਹੋਈਆਂ ਸੀ?
ਪਹਿਲੇ ਤਾਂ ਗੱਲਾਂ ਤੁਸੀਂ ਐਂ ਮੰਨ ਲਓ ਵੀ ਉਹ ਵੀ ਥੋੜ੍ਹੇ ਹੋ ਗਏ ਉੱਧਰ, ਬਸ ਜ਼ਿਆਦਾ ਮੁਰਗਿਆਂ ਪਿੱਛੇ, ਕੁੱਤਿਆਂ ਪਿੱਛੇ ਇਹੋ ਜਿਹੀਆਂ ਗੱਲਾਂ ਕਰੀਆਂ ਨੇ।
ਹੂੰ ਹੂੰ।
ਉਦੋਂ ਉਹਨਾਂ ਨਾਲ ਮੰਨ ਲਓ ਇੰਨੇ ਹੋ ਗਏ ਬੰਦੇ ਉਹ ਵੀ ਉਹਨਾਂ ਨੂੰ ਸਾਡਾ
ਹੂੰ।
ਉਹ ਪ- ਪਤਾ ਪੁੱਛਣ ਦਾ ਵੀ ਟਾਈਮ ਨਹੀਂ ਲੱਗਿਆ। ਟਾਈਮ ਕੀ, ਮੰਨ ਲਓ ਕੁਚਲੇ ਗਏ ਉਹ ਵੀ ਸਾਡੇ ਕੋਲੇ ਉਹ ਦੂਜੇ ਦਿਨ ਮੰਨ ਲਓ ਪਤਾ ਕਰਦੇ ਕਰਾਉਂਦੇ ਜੋਗੇ, ਫਿਰ ਢਿੱਲੋਂ ਕੋਲੋਂ ਪਤਾ ਕਰਕੇ ਉਹਨੇ ਦੱਸਿਆ ਵੀ ਐਂ ਕਰਕੇ ਨਾ ਮੁੰਡਾ ਤਾਂ ਵੀ ਸਾਡੇ ਹੀ ਆ ਉਹ, ਵੀ ਸਾਨੂੰ ਇਹ ਨਹੀਂ ਪਤਾ ਵੀ ਐਂ ਕਰਕੇ ਇੱਥੇ ਜਨਮ ਲਾਡੀ ਨੇ ਲੈ ਲਿਆ।
ਹੂੰ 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 ਅੱਛਾ।
ਉਹ ਕਹਿੰਦੇ ਮੈਂ ਘਰੇ ਲੈ ਕੇ ਜਾਣਾ, ਫਿਰ ਉਹ ਉਹਨਾਂ ਨੂੰ ਘਰੋਂ ਲੈ ਕੇ ਆਏ।
ਅੱਛਾ ਅ, ਦੋਸਤੋ, ਇਹ ਕਹਾਣੀ ਜਿਹੜੀ ਤੁਸੀਂ ਸੁਣੀ ਹੈ ਇਹ ਮਨਗੜਤ ਨਹੀਂ ਹੈਗੀ, ਰੀਅਲ ਹੈ। ਜੋ ਬੱਚਾ ਸਾਡੇ ਨਾਲ ਬੈਠਾ ਹੈ ਇਸ ਦਾ ਹੀ ਜਿਹੜਾ ਪੁਨਰ ਜਨਮ ਹੋਇਆ ਹੈ, ਖੁਦ ਹਕੀਕਤ ਬਿਆਨ ਕਰ ਰਿਹਾ ਹੈ ਵੀ ਮੌਤ ਕਿਵੇਂ ਹੋਈ ਸੀ, ਕਿਉਂਕਿ ਏਡੇ ਕੁ ਛੋਟੇ ਜੇ ਬੱਚੇ ਲਈ ਬਹੁਤ ਵੱਡੀਆਂ ਗੱਲਾਂ ਨੇ ਇਹ। ਛੋਟੀ ਉਮਰ ਦੇ ਵਿੱਚ ਗੁਜ਼ਰ ਜਾਣਾ, ਫਿਰ ਤੋਂ ਜਨਮ ਲੈਣਾ, ਉਹ ਵੀ ਅ, ਨਜ਼ਦੀਕ ਹੀ ਜੋਗੇ ਦੇ ਵਿੱਚ ਹੁਣ ਪੈਦਾ ਹੋਇਆ ਤੇ ਪਿਛਲਾ ਪਿੰਡ ਦੱਸਦਾ ਹੈ ਵੀ ਮੇਰਾ ਸ਼ੇਖ ਹੈ। ਤੇ ਹੁਣ ਜਿਹੜੀ ਅਗਲੀ ਗੱਲਬਾਤ ਹੈ ਉਹ ਆਪਾਂ ਸ਼ੇਖੇ ਜਾ ਕੇ ਵੀ ਕਰਾਂਗੇ, ਉਸ ਪਰਿਵਾਰ ਨਾਲ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ, ਉਸ ਤੋਂ ਵੀ ਜਾਣਾਂਗੇ ਵੀ ਵਾਕਈ ਵੀ ਜਿਹੜੀਆਂ ਗੱਲਾਂ ਇਹ ਬੱਚਾ ਦੱਸ ਰਿਹਾ ਹੈ ਕੀ ਉਹ ਸੱਚ ਨੇ, ਕੀ ਉਹ ਕਹਾਣੀ ਸੱਚ ਹੈ, ਜੋ ਹਾਦਸਾ ਵਾਪਰਿਆ ਜਿਸ ਤਰੀਕੇ ਨਾਲ ਵਾਪਰਿਆ ਕੀ ਉਹ ਸੱਚ ਸੀ। ਉਹ ਸਾਰੀਆਂ ਗੱਲਾਂ ਜਾਣਨ ਲਈ ਸੇਖੇ ਜਾਵਾਂਗੇ ਤੇ ਉਹ ਵੀ ਤੁਹਾਨੂੰ ਜਿਹੜਾ ਅਗਲੇ ਪਾਰਟ ਦੇ ਵਿੱਚ ਦਿਖਾਉਂਦੇ ਆ। ਕੈਮਰਾਮੈਨ ਸੋਨੂ ਦੇ ਨਾਲ Paramdeep Rana, full of positivity, Mansa.